ਓਹੋ, ਇੱਕ ਤਾਂ ਝੜ ਜੇ ਦੇ ਵਿੱਚ ਨਾ ਇੰਨੇ ਕੱਪੜੇ ਹੋ ਜਾਂਦੇ ਨੇ ਧੋਣ ਵਾਲੇ, ਇੱਕ ਆਇਆ ਗਿਆ ਰਹਿੰਦਾ ਵਿੱਚ, ਦਮ ਨਿਕਲ ਗਿਆ ਕੱਪੜੇ ਧੋ ਧੋ ਕੇ।
ਸੰਦੀਪ, ਨੀ ਸੰਦੀਪ।
ਹਾਂਜੀ ਮੰਮੀ।
ਜੇ ਧੋਏ ਗਏ ਕੱਪੜੇ ਪੁੱਤ, ਮੈਨੂੰ ਦਵਾਈ ਦੇ ਜਾਂਦੀ ਭਾਈ।
ਕੋਈ ਨਾ, ਲਿਆਉਣੀ ਆ ਮੈਂ। ਆਹ ਦੋ ਕੁ ਕੱਪੜੇ ਰਹਿ ਗਏ, ਇਹ ਸੁੱਕਣੇ ਪਾ ਦਾਂ, ਫਿਰ ਦਿੰਨੀ ਆ ਮੈਂ ਤੁਹਾਨੂੰ ਦਵਾਈ।
ਕੋਈ ਨਾ, ਪਾ ਦੇ ਪੁੱਤ।
ਹਾਂ ਜੀ। ਇੱਕ ਤਾਂ ਮੰਮੀ ਦੀ ਵੀ ਸਿਹਤ ਨੂੰ ਪਤਾ ਨਹੀਂ ਕੀ ਹੋ ਰਿਹਾ, ਠੀਕ ਹੋਣ ਦਾ ਨਾਂ ਹੀ ਨਹੀਂ ਲੈਂਦੀ ਹੈਗੀ, ਐਡੀ ਲੰਬੀ ਬਿਮਾਰੀ ਹੋ ਗਈ। ਮੰਮੀ, ਲੋ ਦਵਾਈ ਲੈ ਲਓ। ਲੋ ਮੰਮੀ, ਦਵਾਈ ਲੈ ਲਓ, ਤੁਹਾਨੂੰ ਬੈਠੇ ਕਰਾਂ।
ਲੈ ਬੈਠੀ ਕਰ ਭਾਈ। ਆਏ ਹਾਏ। ਆਏ ਹਾਏ। ਤੈਨੂੰ ਕੱਲੀ ਨੂੰ ਔਖਾ ਹੋ ਜਾਂਦਾ ਭਾਈ, ਕੀ ਕਰਾਂ।
ਕੋਈ ਨਾ, ਕੋਈ ਨਾ।
ਕਹਿੰਦੀ ਮੈਂ ਗੋਲੀਆਂ ਚੱਕ ਲਵਾਂ।
ਥੋਡੀ ਤਾਂ ਦਵਾਈ ਵੀ ਮੁੱਕਣ ਵਾਲੀ ਹੋ ਰਹੀ ਆ, ਲੈ ਕੇ ਆਉਣ ਵਾਲੀ ਆ। ਖਾਣ 'ਚ ਕੀ ਬਣਾਵਾਂ ਅੱਜ ਤੁਹਾਨੂੰ ਸ਼ਾਮ ਨੂੰ?
ਦੇਖ ਕੇ ਬਣਾ ਲੈ ਪੁੱਤ, ਤੈਨੂੰ ਕੁਛ ਬਣਾਉਣਾ ਨਹੀਂ, ਖਿਚੜੀ ਕਰਦੀ ਨਹੀਂ ਭੋਰਾ ਪਤਲੀ ਜੀ।
ਚੱਲ ਠੀਕ ਆ, ਖਿਚੜੀ ਬਣਾ ਦਿੰਨੀ ਆ।
ਖਿਚੜੀ ਬਣਾ ਦੇ ਭਾਈ।
ਲੋ ਪੈ ਜਾਓ।
ਆਏ ਹਾਏ।
ਕਰ ਲਓ ਆਰਾਮ।
ਤੈਨੂੰ ਵੀ ਕੱਲੀ ਨੂੰ ਸਾਰਾ ਦਿਨ ਔਖਾ ਕੰਮਾਂ, ਕਦੇ ਮੰਮੀ ਕਿ ਮੇਰੇ ਨੂੰ ਦਵਾਈ ਦੇਤੀ, ਕਦੇ ਕੁਛ ਕਰਤਾ, ਕਦੇ ਖਾਣ ਨੂੰ ਕਰਤਾ, ਸਾਰਾ ਦਿਨ ਜਵਾਕੜੀ ਦੀ ਭੁੱਖ ਨਹੀਂ ਭੁੱਲੀ ਰਹਿੰਦੀ ਕੱਲੀ ਜਣੀ ਦੀ।
ਸਤਿ ਸ਼੍ਰੀ ਅਕਾਲ ਪੁੱਤ, ਲੈ ਠੀਕ ਟਾਈਮ ਤੇ ਪਹੁੰਚ ਗਈ। ਸਤਿ ਸ਼੍ਰੀ ਅਕਾਲ ਪੁੱਤ, ਤੁਸੀਂ ਕਿਵੇਂ ਇੰਨੀ ਗਰਮੀ 'ਚ ਸਾਈਕਲੀਆਂ ਭਜਾਈ ਫਿਰਦੇ ਹੋ? ਹੈਂ? ਲੈ, ਦੁਪਹਿਰਾ ਹੋ ਰਿਹਾ ਪੁੱਤ, 1 ਵੱਜ ਗਿਆ, ਅੰਦਰ ਬਹਿ ਜਾਂਦੇ। ਹੋਰ ਕਿਵੇਂ ਹੋ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਹਾਂਜੀ।
ਆ ਜਾਓ ਅੰਦਰ। ਹੋਰ ਗਰਮੀ ਤਾਂ ਕਿੰਨੀ ਹੋ ਰਹੀ ਆ।
ਲੈ, ਮੇਰੀ ਭਤੀਜੀ ਆ ਗਈ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਕਿਵੇਂ?
ਹਾਂ, ਠੀਕ ਆ ਪੁੱਤ, ਤੂੰ ਦੱਸ।
ਮੈਂ ਵੀ ਵਧੀਆ।
ਬਹਿ ਜਾ ਪੁੱਤ। ਹੋਰ ਜਵਾਕ ਠੀਕ ਨੇ ਪੁੱਤ?
ਹਾਂਜੀ ਵਧੀਆ, ਤੁਸੀਂ ਦੱਸੋ? ਸੋਨੇ ਜਿਆਦੀ ਗੱਡੀ ਡਾਊਨ ਕਰ ਰੱਖੀ ਆ।
ਹੋਰ ਮੇਰੇ ਤਾਂ ਪੁੱਤ ਦਾ ਵਿੱਚੇ ਸੈੱਲ ਘਟ ਰਹੇ ਨੇ, ਵਿੱਚੇ ਬੁਖਾਰ, ਵਿੱਚੇ ਟਾਈਫਾਇਡ।
ਲੈ।
ਜ਼ਿਆਦੇ ਵਾਧਾ ਵੱਧ ਗਿਆ।
ਫੇਰ ਮੈਨੂੰ ਦੱਸਿਆ ਤੀ ਸੰਦੀਪ ਨੇ, ਤਾਂ ਹੀ ਮੈਂ ਆਈ ਆਂ।
ਹੋਰ ਕੱਲੀ ਨੂੰ ਬਹੁਤ ਔਖਾ ਹੋ ਰਿਹਾ ਇਹਨੂੰ।
ਕੋਈ ਨਾ ਜੀ, ਹੁਣ ਮੈਂ ਲਾ ਜੂੰਗੀ, 2-4 ਦਿਨਾਂ ਦੀ ਛੁੱਟੀ ਲੈ ਕੇ ਆਈ ਆਂ।
ਚੱਲ ਇੰਨੇ ਮੈਂ ਪੁੱਤ ਮੈਂ ਵੀ ਠੀਕ ਹੋ ਜੂੰਗੀ। ਸੰਦੀਪ, ਨੀ ਸੰਦੀਪ।
ਕੋਈ ਨਾ ਭੂਆ ਜੀ, ਆ ਜੂਗੀ, ਕੰਮ ਕਰ।
ਆ ਹਰਪ੍ਰੀਤ ਆਈ ਹੈ, ਪਾਣੀ ਪੂਣੀ ਲਿਆਈ ਪੁੱਤ।
ਹੋਰ ਦੱਸੋ, ਸਭ ਠੀਕ ਠਾਕ?
ਹਾਂ ਠੀਕ ਆ ਪੁੱਤ, ਤੁਹਾਡੇ ਕਨੀ ਮੀਂਹ ਮੂੰਹ ਕਿਵੇਂ ਪੁੱਤ?
ਮੀਂਹ ਤਾਂ ਠੀਕ ਆ ਜੀ ਆਪਣੇ ਕਨੀ ਤਾਂ।
ਉੱਥੇ ਤੇ ਪਾਣੀ ਪੂਣੀ ਦਾ ਕੋਈ ਹੋਏਗਾ?
ਨਾ ਨਾ, ਉਧਰ ਨਹੀਂ ਆਇਆ ਹੈਗਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ ਸੰਦੀਪ?
ਵਧੀਆ ਜੀ, ਤੁਸੀਂ ਠੀਕ ਹੋ?
ਹਾਂ, ਮੈਂ ਵੀ ਠੀਕ ਠਾਕ।
ਬੱਚੇ ਠੀਕ ਨੇ?
ਸਭ ਠੀਕ ਠਾਕ, ਤੁਸੀਂ ਦੱਸੋ ਆਪਣੇ ਕਿਵੇਂ ਨੇ?
ਆਪਾਂ ਵੀ ਵਧੀਆ ਜੀ, ਠੀਕ ਠਾਕ। ਹੋਰ ਜੀਰੀ ਜੂਰੀ ਵਧੀਆ ਜੀ?
ਹਾਂ ਹਾਂ, ਜੀਰੀ ਵਧੀਆ।
ਚਲੋ ਵਧੀਆ।
ਮੀਂਹ ਮੂੰਹ ਤਾਂ ਨਹੀਂ ਹੈਗਾ ਤੀ?
ਨਾ, ਮੀਂਹ ਆਪਣੇ ਥੋੜੀ ਆ ਇੱਧਰ, ਤੁਹਾਡੇ ਕਨੀ ਹਜੇ ਥੋੜਾ ਜ਼ਿਆਦੇ ਆ।
ਹਾਂ, ਇੱਧਰ ਤਾਂ ਹੈਗਾ, ਅੱਜ ਵੀ ਬੱਦਲ ਜੇ ਕਰਕੇ ਨੇ ਰੱਬ ਨੇ।
ਹਾਂ, ਨਾ ਸਾਡੇ ਕਨੀ ਤਾਂ ਹਜੇ ਠੀਕ ਆ।
ਹਾਂ, ਚਲੋ।
ਉਧਰ ਤਾਂ ਗਾਹਾਂ ਤਾਂ ਪਾਣੀ ਪੂਣੀ ਬਹੁਤ ਆ ਰਿਹਾ ਭਾਈ, ਹੈ ਨਾ?
ਹਾਂ ਜੀ, ਹੋਰ ਬਾਹਲੀ ਜ਼ਿਆਦੇ ਉਹ ਹੋ ਰਿਹਾ।
ਹਾਂ, ਹੋਰ।
ਨੁਕਸਾਨ ਕਰਤਾ ਮੀਂਹ ਨੇ।
ਨੁਕਸਾਨ ਜ਼ਿਆਦੇ ਕਰਤਾ ਪੁੱਤ ਮੀਂਹਾਂ ਨੇ ਤਾਂ, ਹੋਰ।
ਹੋਰ ਹੜ੍ਹ ਆਏ ਪਏ ਨੇ।
ਬਾਹਲੀ ਬਹੁਤ ਜ਼ਿਆਦੇ ਬੁਰਾ ਹਾਲ ਕਰ ਰੱਖੇ ਆ।
ਹੋਰ ਅੰਮ੍ਰਿਤਸਰ ਏਰੀਏ ਕਨੀ ਤਾਂ ਬੁਰਾ ਹਾਲ ਕਰ ਰੱਖਿਆ ਜੀ।
ਤਾਂ ਹੀ ਤਾਂ ਕਹਿੰਦੇ ਆ ਵੀ ਵਿਚਾਰੇ ਘਰੋਂ ਬੇਘਰ ਕਰਤੇ, ਕੀ ਕਰਨਗੇ।
ਹੋਰ ਕੋਈ ਤੁਸੀਂ ਦਵਾਈ ਦਵੂਈ ਲਈ ਜਾਂਦੇ ਹੋ?
ਹਾਂ, ਦਵਾਈ ਤਾਂ ਪੁੱਤ ਲਈ ਜਾਂਦੀ ਆ।
ਜੇ ਨਹੀਂ ਫਰਕ ਹੈਗਾ, ਕਿਸੇ ਹੋਰ ਡਾਕਟਰ ਨੂੰ ਦਿਖਾ ਕੇ ਦੇਖ ਲੈਂਦੇ।
ਨਾ, ਹੁਣ ਤਾਂ ਪੁੱਤ ਪਹਿਲਾਂ ਨਾਲੋਂ ਫਰਕ ਆ, ਦਵਾਈ ਤਾਂ ਲਿਆਉਂਦੇ ਨੇ ਜਵਾਕ ਦਵਾ ਕੇ।
ਅੱਛਾ, ਨਾ ਮੈਂ ਤਾਂ ਇਹ ਕਹਿੰਦੀ ਆ ਵੀ ਚੱਲ ਜੇ ਨਹੀਂ ਫਰਕ ਪੈਂਦਾ, ਡਾਕਟਰ ਬਦਲ ਕੇ ਦੇਖ ਲਓ।
ਨਾ, ਹੁਣ ਤਾਂ ਠੀਕ ਆ, ਫਰਕ ਆ। ਡਾਕਟਰ ਦਵਾਈ ਤੇ ਮੈਨੂੰ ਲੱਗ ਜਾਂਦੀ ਆ, ਵਧੀਆ ਇਸੇ ਦੀ ਓ ਲੱਗਦੀ ਆ।
ਅੱਛਾ।
ਦਵਾਈ ਤਾਂ।
ਚਲੋ ਵਧੀਆ, ਫਰਕ ਪੈਣਾ ਚਾਹੀਦਾ।
ਹਾਂ, ਹੋਰ ਨਾ ਹੁਣ ਤਾਂ ਫਰਕ ਆ ਪੁੱਤ।
ਹਾਂ।
ਹੋਰ ਤੂੰ ਦੱਸ, ਹੋਰ ਸਾਰਾ ਪਰਿਵਾਰ?
ਸਭ ਠੀਕ ਠਾਕ ਭੂਆ ਜੀ, ਵਧੀਆ।
ਚੱਲ ਵਧੀਆ ਭਾਈ, ਚਾਰ ਦਿਨ ਲਾ ਜਾਏਂਗੀ ਚੱਲ।
ਲੈ ਭੂਆ ਜੀ, ਐਨੀ ਗਰਮੀ ਹੋ ਰਹੀ ਆ, ਤੁਸੀਂ ਐਨੀ ਗਰਮੀ 'ਚ ਬਾਹਰ ਕਿਵੇਂ ਬੈਠੇ ਹੋ? ਮੇਰੇ ਤੋਂ ਤਾਂ ਨਹੀਂ ਬੈਠਿਆ ਜਾਂਦਾ ਹੈਗਾ, ਨਾ ਮੇਰੇ ਜਵਾਕ ਬੈਠਣ ਐਨੀ ਗਰਮੀ 'ਚ। ਸਾਨੂੰ ਤਾਂ ਭਈ ਏਸੀ 'ਚ ਬੈਠਣ ਦੀ ਆਦਤ ਪਈ ਹੋਈ ਆ, ਅਸੀਂ ਤਾਂ ਕੰਮ ਨਿਮੇੜਦੇ ਆ, ਆਪਦਾ ਅੰਦਰ ਏਸੀ ਲਾ ਕੇ ਬਹਿ ਜਾਂਦੇ ਆ। ਐਨੀ ਗਰਮੀ 'ਚ ਹੁਣ ਬਾਹਰ ਕੌਣ ਬਹਿੰਦਾ? ਨਾ ਪੱਖਾ ਨਾ ਕੂਲਰ, ਸਾਨੂੰ ਤਾਂ ਕੁਛ ਨਹੀਂ ਲਾਇਆ ਹੋਇਆ ਹੈਗਾ।
ਨਾ ਗਰਮੀ ਤਾਂ ਕਾਹਨੂੰ ਹੈ ਭਾਈ, ਆ ਦੇਖ ਹਵਾ ਚੱਲਦੀ ਹੈ ਠੰਡੀ ਬਾਹਰ ਹੈ। ਮੈਂ ਤਾਂ ਪਹਿਲਾਂ ਅੰਦਰ ਬੈਠੀ ਸੀ, ਮੈਂ ਹਵਾ 'ਚ ਆ ਕੇ ਬਹਿ ਗਈ, ਮੈਂ ਬਾਹਰਲੀ ਹਵਾ ਚੰਗੀ ਲੱਗਦੀ ਹੈ ਮਾੜੀ ਮੋਟੀ, ਅੰਦਰ ਤਾਂ ਸਾਹ ਜਿਹਾ ਬੰਦ ਹੋ ਜਾਂਦਾ ਪੁੱਤ।
ਲੈ ਭੂਆ ਜੀ, ਕਿਹੜੀ ਹਵਾ ਚੱਲਦੀ ਆ? ਐਨੀ ਤਾਂ ਗਰਮੀ ਆ, ਹੁਣ ਤਾਂ ਊਈਂ ਨਹੀਂ ਬਿਨਾਂ ਪੱਖੇ ਕੂਲਰ ਤੋਂ ਬਾਹਰ ਬੈਠਿਆ ਜਾਂਦਾ। ਤੁਸੀਂ ਨੇ ਨਾ ਪੱਖਾ ਨਾ ਕੂਲਰ, ਮੇਰੇ ਤੋਂ ਤਾਂ ਇੰਨੀ ਗਰਮੀ 'ਚ ਬੈਠਿਆ ਨਹੀਂ ਜਾਂਦਾ ਹੈਗਾ। ਨਾਲੇ ਮੈਂ ਤਾਂ ਅੰਦਰ ਜਾ ਕੇ ਬਹਿਨੀ ਆ ਏਸੀ ਦੀ ਹਵਾ 'ਚ, ਤੁਸੀਂ ਵੀ ਅੰਦਰ ਹੀ ਆ ਜਾਓ।
ਪੁੱਤ, ਚਾਹ ਦੀ ਘੁੱਟ ਤਾਂ ਪੀ ਜਾਂਦੀ।
ਕੋਈ ਨਾ, ਅੰਦਰੇ ਭੇਜ ਦਿਓ ਮੇਰੀ ਚਾਹ।
ਚੱਲ ਕੋਈ ਨਾ।
ਹੋਰ ਪਤਾ ਨਹੀਂ ਕਿਵੇਂ ਬੈਠੇ ਹੋ ਇੰਨੀ ਗਰਮੀ 'ਚ ਤੁਸੀਂ ਤਾਂ।
ਨਾ ਹਵਾ ਤਾਂ ਚੱਲਦੀ ਹੈ, ਤੈਨੂੰ ਬਾਹਰੋਂ ਹੀ ਕਰਕੇ ਲੱਗਦੀ ਹੈ ਹਵਾ।
ਲੈ ਤਾਂ ਉਹੀ ਕਰੀ ਜਾਂਦੇ ਆ।
ਵੀ ਹੈ ਹੀ ਨਹੀਂ। ਚੱਲ ਬਹਿ ਜਾ ਅੰਦਰ ਭਾਈ। ਸੰਦੀਪ, ਚਾਹ ਅੰਦਰ ਦੇ ਆਈ ਬਾਈ ਉਹਨੂੰ।
ਕੋਈ ਨਾ ਮੰਮੀ।
ਅੰਦਰ ਬਾਗੀ, ਉਹ ਤਾਂ ਕਹਿੰਦੀ ਮੈਨੂੰ ਉਰੇ ਗਰਮੀ ਲੱਗ, ਚੱਲ ਅੰਦਰ ਬਹਿ ਗਈ, ਕੋਈ ਨਾ ਬਹਿ ਜਾਂਦੇ ਅੰਦਰ।
ਕੋਈ ਨਾ ਜੀ, ਦੇ ਦੂੰਗੀ ਮੈਂ।
ਆ ਦੇਖ ਜਸਨੀਜ।
ਜੀ।
ਅਸੀਂ ਉੱਥੇ ਜੂ 'ਚ ਗਏ ਤੇ।
ਅਸਲੀ ਦਾ?
ਹਾਂ, ਅਸਲੀ ਦੇ ਨਹੀਂ ਹੈਗੇ ਪੁੱਤ, ਇਹ ਤਾਂ ਨਕਲੀ ਦੇ ਨੇ।
ਕਿੱਥੇ ਗਏ ਸੀ?
ਆਪਣੇ ਆ ਜਲੰਧਰ ਕੋਲੇ ਕਪੂਰਥਲੇ।
ਅੱਛਾ।
ਉੱਥੇ, ਹਾਂ। ਸੋਨੂੰ ਵੀ ਲੈ ਕੇ ਚੱਲਾਂਗੇ, ਠੀਕ ਆ?
ਓਕੇ।
ਹਾਂ, ਛੁੱਟੀਆਂ 'ਚ ਜਾਵਾਂਗੇ ਆਪਾਂ ਇਕੱਠੇ।
ਹੁਣ ਜਿਹੜੀਆਂ ਸਤੰਬਰ ਚ ਹੋਣਗੀਆਂ ਸ਼ਾਇਦ।
ਹਾਂ।
ਪੁੱਤ।
ਹਾਂਜੀ ਡੈਡੀ ਜੀ।
ਮੈਂ ਦਿੜਬੇ ਜਾਣਾ, ਤੇਰਾ ਸਮਾਨ ਲੈ ਕੇ ਆਉਣਾ ਉੱਥੋਂ ਕੁਛ?
ਨਾ ਜੀ।
ਕੋਈ ਕਾਪੀ ਪੈਨਸਲ ਵਗੈਰਾ ਕੁਛ?
ਨਾ ਜੀ।
ਠੀਕ ਆ ਫਿਰ।
ਐਂ ਕਰੀਂ ਵੀਰੇ, ਉੱਥੋਂ ਦਿੜਬੇ ਨਾ ਉਹਨਾਂ ਦੇ ਆਪਣੇ ਕੀ ਨਾਮ ਆ, ਹਰੀਓਮ ਵਾਲੇ।
ਹਾਂ ਭਾਈ।
ਉਹਨਾਂ ਦੇ ਸਮੋਸੇ ਬਹੁਤ ਸਵਾਦ ਬਣਾਉਂਦੇ ਨੇ। ਜਦੋਂ ਅਸੀਂ ਪਹਿਲਾਂ ਆਉਂਦੇ ਹੁੰਦੇ ਤੇ ਨਾ ਛੁੱਟੀਆਂ 'ਚ, ਉਦੋਂ ਫੁੱਫੜ ਜੀ ਸਾਨੂੰ ਸਮੋਸੇ, ਬ੍ਰੈਡ ਲਿਆ ਕੇ ਦਿੰਦੇ ਹੁੰਦੇ ਤੇ ਉਹਨਾਂ ਦੇ। ਸਮੋਸੇ ਮੰਗਾ ਲਓ ਤੁਸੀਂ, ਹੈਨਾ? ਖਾਓਗੇ ਸਮੋਸੇ?
ਤੁਸੀਂ ਹੋਰ ਵੀ ਖਾਣਾ ਪੁੱਤ ਕੁਛ?
ਨਾ।
ਕੁਲਫੀ ਕਾਲਫੀ ਲਿਆ ਦੂੰਗਾ।
ਕੁਲਫੀਆਂ।
ਹਾਂ ਜੀ।
ਹਾਂ, ਹਾਂ, ਹਾਂ।
ਜੇ ਆਈਸਕ੍ਰੀਮ ਵਗੈਰਾ ਕੋਈ ਹੋਰ ਚੀਜ਼ ਖਾਣੀ ਆ, ਉਹ ਮੰਗਾ ਲਓ।
ਜਾਂ ਕੈਂਡੀਜ਼।
ਸਮੋਸੇ ਖਾ ਲੈਂਦੇ ਹੋਵੋਗੇ ਤੁਸੀਂ?
ਹਾਂਜੀ।
ਠੀਕ ਆ, ਸਮੋਸੇ ਲਿਆਈਂ ਉਹਨਾਂ ਦੇ, ਠੀਕ ਆ?
ਲਿਆ ਦੂੰਗਾ ਭਾਈ ਮੈਂ, ਲਿਆ।
ਹਾਂ, ਹੋਰ ਬਹੁਤ ਸਵਾਦ ਹੁੰਦੇ ਨੇ ਉਹਨਾਂ ਦੇ ਸਮੋਸੇ, ਹਨਾ?
ਵਧੀਆ ਕਰਦੇ ਨੇ ਸਮੋਸੇ ਭਾਈ ਉਹ।
ਹਾਂ।
ਤੇ ਸਾਹਿਬ ਨੂੰ ਵੀ ਲਿਆ ਦੂੰ ਕੁਲਫੀ ਇੱਕ ਨਾ, ਹੈਂ ਪੁੱਤ?
ਦੋਨੇ ਭੈਣ ਭਾਈਆਂ ਨੂੰ ਲਿਆ ਦੀਂ।
ਹਾਂ, ਚੱਲ ਮੈਂ ਲਿਆਉਣਾ ਫਿਰ, ਹੈਂ?
ਠੀਕ ਆ ਬਾਈ।
ਚੰਗਾ ਭਾਈ।
ਚੱਲ ਜਸਨੀਤ ਪੁੱਤ, ਅੱਜ ਤਾਂ ਆਪਾਂ ਸਮੋਸਾ ਪਾਰਟੀ ਕਰਾਂਗੇ, ਹਨਾ?
ਹਾਂਜੀ।
ਨਜ਼ਾਰੇ ਆਉਣਗੇ ਫਿਰ।
ਕੱਲ੍ਹ ਨੂੰ ਆਪਾਂ ਫਰੈਂਚ ਫਰਾਈ, ਪੀਜ਼ਾ, ਬਰਗਰ, ਸਾਰਾ ਕੁਝ।
ਲੈ, ਹੌਲੀ ਹੌਲੀ ਖਾਣਾ, ਇੱਕੇ ਦਿਨ ਥੋੜੀ ਖਾਣਾ, ਹਜੇ ਤਾਂ ਮੈਂ ਲਾਉਂਗੀ 4-5 ਦਿਨ।
ਕੱਲ੍ਹ ਨੂੰ ਆਪਾਂ ਪੀਜ਼ਾ, ਪਰਸੋਂ ਫਰੈਂਚ ਫਰਾਈਜ਼ ਤੇ
ਚੱਲ ਕੋਈ ਨਾ, ਆਪਾਂ ਹੁਣ ਰੋਜ਼ ਨਾ ਕੁਛ ਨਾ ਕੁਛ ਖਾਂਦੇ ਰਹਾਂਗੇ, ਠੀਕ ਆ? ਆਪਾਂ ਪਾਰਟੀ ਰੋਜ਼ ਹੀ ਕਰਿਆ ਕਰਾਂਗੇ।
ਓਕੇ।
ਅੱਜ ਸਮੋਸੇ ਖਾ ਲਾਂਗੇ, ਕੱਲ੍ਹ ਨੂੰ ਸੋਨੂੰ ਕੀ ਮੰਗਾਉਣਾ ਹੋਊ ਸੋਨੇ ਉਹ ਮੰਗਾ ਲਿਓ, ਪੀਜ਼ਾ ਮੰਗਾ ਲਿਓ ਜਾਂ ਫਰੈਂਚ ਫਰਾਈ ਖਾਣੇ ਹੋਏ ਉਹ ਮੰਗਾ ਲਿਓ, ਹਨਾ?
ਹਾਂ।
ਉਰੇ ਆਪਣੇ ਦਿੜਬਾ ਨੇੜੇ ਤਾਂ ਪੈਂਦਾ, ਨਾਲੇ ਜਾਂਦੀ ਰਹਿੰਦੇ ਨੇ ਤੇਰੇ ਡੈਡੀ ਉਰੀ, ਹਨਾ? ਵਧੀਆ, ਸੋਨੂੰ ਹੁਣ ਮੌਜਾਂ ਲੱਗ ਜਾਣਗੀਆਂ, ਆਪਾਂ ਖਾਇਆ ਕਰਾਂਗੇ ਨਜ਼ਾਰੇ ਨਾਲ।
ਹਾਂਜੀ।
ਨਾਲ ਛੁੱਟੀਆਂ ਹੋ ਰਹੀਆਂ ਨੇ ਸੋਨੂੰ ਹੁਣ, ਹਨਾ?
ਹਾਂਜੀ, ਹੁਣ ਤਾਂ ਹੋ ਰਹੀਆਂ, ਪਰ ਹੁਣ ਬਸ ਅਗਲੇ ਮੰਡੇ ਸਾਡੇ ਸਕੂਲ ਲੱਗਣਗੇ।
ਚੱਲ ਕੋਈ ਨਾ, ਜਿੰਨੇ ਦਿਨ ਹੈਗੇ ਓਨੇ ਦਿਨ ਤਾਂ ਮੌਜਾਂ ਕਰੋ।
ਹਾਂਜੀ।
ਹੋਰ ਭੂਆ ਜੀ, ਤੁਸੀਂ ਸਾਰਾ ਦਿਨ ਬਾਹਰ ਬੈਠੇ ਰਹਿੰਦੇ ਹੋ, ਐਨੀ ਗਰਮੀ ਹੋ ਰਹੀ ਆ, ਤੁਸੀਂ ਅੰਦਰ ਏਸੀ ਲਵਾ ਲਓ ਆਪਦੇ ਕਮਰੇ 'ਚ, ਨਾਲੇ ਕੋਈ ਆਇਆ ਗਿਆ ਸਾਡੇ ਵਰਗਾ ਆ ਜਾਂਦਾ, ਬੈਠਿਆ ਜਾਂਦਾ ਸਾਡੇ ਤੋਂ ਵੀ ਅੰਦਰ ਦੱਸ। ਬਾਹਰ ਪਤਾ ਨਹੀਂ ਤੁਸੀਂ ਕਿਵੇਂ ਬਹਿੰਦੇ ਹੋ।
ਭਾਈ ਮੈਂ ਤਾਂ ਕੂਲਰ ਲਾ ਲੈਂਦੀ ਆ, ਉਹਦੀ ਹਵਾ ਬਹੁਤ ਠੰਡੀ ਹੁੰਦੀ ਆ ਇਹ, ਪਰ ਬਾਕੀ ਪੱਖੇ ਦੀ ਹਵਾ ਬਹੁਤ ਠੰਡੀ ਹੋ ਜਾਂਦੀ ਆ। ਏਸੀ ਕੀ ਕਰਨਾ ਮੈਂ, ਮੇਰੇ ਤੋਂ ਏਸੀ 'ਚ ਪਿਆ ਨਹੀਂ ਜਾਂਦਾ ਪੁੱਤ।
ਲੈ, ਉਹ ਤਾਂ ਤੁਹਾਡੀ ਗੱਲ ਠੀਕ ਆ ਭੂਆ ਜੀ, ਹੁਣ ਤਾਂ ਹਰੇਕ ਨੇ ਲਵਾ ਰੱਖਿਆ ਘਰ ਘਰ। ਹੁਣ ਜਦੋਂ ਇਹਨਾਂ ਨੇ ਲਵਾ ਰੱਖਿਆ ਵਿੱਕੀ ਹੋਰਾਂ ਨੇ, ਤੁਸੀਂ ਲਵਾ ਲਓ ਇੱਕ ਏਸੀ ਆਪਦੇ ਕਮਰੇ 'ਚ, ਕੋਈ ਹੋਰ ਭੈਣ ਭਾਈ ਆ ਜਾਂਦਾ, ਉਹ ਵੀ ਬਹਿ ਜਾਂਦਾ ਬਿੰਦ ਝੱਟ ਠੰਡੀ ਹਵਾ 'ਚ।
ਚੱਲ ਪੁੱਤ, ਇਹਨਾਂ ਦੀ ਤਾਂ ਉਮਰ ਆ ਜਵਾਕਾਂ ਦੀ, ਤੇ ਇਹਨਾਂ ਤਾਂ ਹੁਣ ਏਸੀ ਥੱਲੇ ਪੈਣਾ, ਜਵਾਕਾਂ ਦੀ ਉਮਰ ਆ, ਇਹਨਾਂ ਨਾਲ ਤਾਂ ਨੀ ਮੈਂ ਰਲ ਗਈ। ਇਹ ਤਾਂ ਨਾਲੇ ਮੈਨੂੰ ਕਹਿੰਦੇ ਤੇ ਸੰਦੀਪ ਵੀ ਕਹਿੰਦੀ, ਵਿੱਕੀ ਵੀ ਕਹਿੰਦੀ, ਮੰਮੀ ਤੇਰੇ ਕਮਰੇ 'ਚ ਏਸੀ ਲਵਾ ਦਿੰਦੇ ਆ। ਮੈਂ ਕਿਹਾ ਭਾਈ ਨਾ, ਤੁਸੀਂ ਇੰਨਾ ਖਰਚਾ ਨਾ ਕਰੋ ਮੇਰੇ ਵਾਸਤੇ, ਮੇਰੇ ਤੋਂ ਚੱਲਦਾ ਤਾਂ ਹੈ ਨਹੀਂ ਏਸੀ, ਵੀ ਕੀ ਫਾਇਦਾ ਫਿਰ ਲੱਗਿਆ ਹੀ ਪਿਆ ਰਹੂਗਾ ਇਉਂ।
ਉਹ ਤਾਂ ਭੂਆ ਜੀ ਜਦੋਂ ਲੋੜ ਹੋਈ ਤੁਸੀਂ ਨੇ ਲਾ ਲਿਆ, ਨਹੀਂ ਬੰਦ ਪਿਆ। ਚੱਲ ਜਦ ਕੋਈ ਹੋਰ ਭੈਣ ਭਾਈ ਆਇਆ ਉਦੋਂ ਲਾ ਲਿਆ। ਐ ਉਮਰ ਦੀ ਕੀ ਗੱਲ ਆ, ਨਾਲੇ ਹੁਣ ਸਿਆਣਾ ਤਾਂ ਨਿਆਣਿਆਂ ਵਰਗੀ ਹੋ ਜਾਂਦਾ, ਸਰੀਰ ਸਗੋਂ ਸੋਹਲ ਹੋਈ ਜਾਂਦਾ ਸਿਆਣੀ ਉਮਰ 'ਚ ਤਾਂ।
ਨਾ ਭਾਈ, ਚੱਲਦਾ ਨਹੀਂ। ਮੈਂ ਤੈਨੂੰ ਦੱਸਿਆ ਵੀ ਮੈਂ ਤਾਂ ਕੂਲਰ ਵੀ ਹਵਾ ਮਸਾ ਲੈਂਦੀ ਆ ਕੂਲਰ ਦੀ ਵੀ, ਮੈਂ ਤਾਂ ਇਹ ਪੱਖਾ ਹੀ ਲਾ ਕੇ ਰਾਜੀ ਆ ਜ਼ਿਆਦੇ।
ਅਸੀਂ ਤਾਂ ਕਿਹਾ ਤੀ ਦੀਦੀ ਵੀ ਲਵਾ ਦਿੰਨੇ ਆ, ਮੰਮੀ ਮੰਨਦੇ ਨਹੀਂ ਹੈਗੇ।
ਪਤਾ ਨਹੀਂ ਤੁਸੀਂ ਤਾਂ ਕਹੇ ਜੇ।
ਮੰਮੀ ਕਹਿੰਦੇ ਵੀ ਮੈਨੂੰ ਲੋੜ ਨਹੀਂ ਹੈਗੀ। ਫਿਰ ਅਸੀਂ ਨੇ ਕਿਹਾ ਵੀ ਚੱਲ ਕੋਈ ਨਾ, ਵੀ ਚਲੋ ਇੱਕ ਹੈਗਾ, ਵੀ ਕਿਹੜਾ ਕੋਈ ਉਹ, ਜਦੋਂ ਲੋੜ ਹੁੰਦੀ ਹੈ ਤਾਂ ਉਧਰ ਅੰਦਰ ਬਹਿ ਜਾਂਦੇ ਨੇ।
ਸੰਦੀਪ, ਹੁਣ ਤਾਂ ਨਾਲੇ ਘਰ ਘਰ ਹਰੇਕ ਨੇ ਦੋ ਦੋ ਏਸੀ ਲਵਾ ਰੱਖੇ ਨੇ। ਕੋਈ ਆਇਆ ਗਿਆ ਹੁੰਦਾ, ਉਹ ਬਹਿ ਜਾਂਦਾ ਕੋਲ। ਹੁਣ ਸਿਆਣੇ ਬੰਦੇ ਕੋਲੇ ਆ ਕੇ ਬਹਿੰਦਾ ਹਰੇਕ, ਜਿਹੜਾ ਵੀ ਕੋਈ ਰਿਸ਼ਤੇਦਾਰ ਆਉਂਦਾ। ਚੱਲ ਉਹ ਤਾਂ ਜਿਵੇਂ ਲੋੜ ਆ ਉਵੇਂ ਆਪਦਾ ਵਰਤ ਲਿਆ ਹਨਾ। ਆਪਾਂ ਕਿਹੜਾ ਐਂ ਕਹਿੰਦੇ ਵੀ ਸਾਰਾ ਦਿਨ ਚੱਲ ਇਹ ਏਸੀ ਲਾ ਕੇ ਪਏ ਰਹਿਣਾ, ਸਾਰਾ ਦਿਨ ਤਾਂ ਲਾ ਕੇ ਵੀ ਨਹੀਂ ਪਿਆ ਜਾਂਦਾ ਹੈਗਾ, ਵੀ ਲੋੜ ਮੁਤਾਬਕ।
ਉਹ ਤਾਂ ਹੈਗਾ ਦੀਦੀ, ਫਿਰ ਹੁਣ ਆਪਦਾ ਘਰ ਵੀ ਦੇਖਣਾ ਪੈਂਦਾ, ਢਿੱਲ ਮੱਠ ਰਹਿੰਦੀ ਆ, ਇੰਨਾ ਪੈਸਾ ਲੱਗਦਾ ਫਿਰ ਆਮਦਨ।
ਇੰਨਾ ਪੈਸਾ ਤਾਂ ਪੁੱਤ ਮੇਰੀ ਬਿਮਾਰੀ ਤੇ ਲੱਗੀ ਜਾਂਦਾ ਆ, ਹੈਂ। ਫਿਰ ਦਵਾਈਆਂ ਬੂਟੀਆਂ ਸਾਰਾ ਦਿਨ ਚੱਲਦੀਆਂ ਨੇ ਮੇਰੀਆਂ। ਲਿਆਉਣ ਦੇ ਕੁਛ ਨਹੀਂ ਕਹਿੰਦੇ, ਹੱਥ ਨੂੰ ਲਿਆ ਦੇਣ ਮੈਨੂੰ ਏਸੀ ਤਾਂ। ਮੈਂ ਇਹਨੂੰ ਰੋਕ ਦਿੰਨੀ ਆ ਭਾਈ ਵੀ ਏਸੀ ਨਾ ਲਿਆਇਓ ਤੁਸੀਂ।
ਨਾ ਭੂਆ ਜੀ, ਉਹ ਤਾਂ ਤੁਹਾਡੀ ਗੱਲ ਠੀਕ ਆ। ਮੈਂ ਕਿਹੜਾ ਐਂ ਕਹਿੰਦੀ ਆ ਵੀ ਤੁਹਾਨੂੰ ਲਿਆ ਕੇ ਨੀ ਦਿੰਦੇ ਹੈਗੇ, ਐਂ ਤਾਂ ਮੈਨੂੰ ਪਤਾ ਵੀ ਤੁਹਾਨੂੰ ਸਾਰਾ ਕੁਝ ਮਿਲਦਾ। ਮੈਂ ਤਾਂ ਊਂ ਰਵਾਜ਼ਮੀ ਗੱਲ ਕਰੀ ਤੀ ਵੀ ਚੱਲ ਇੰਨੀ ਗਰਮੀ 'ਚ ਸਾਰਾ ਦਿਨ ਬਾਹਰ ਬੈਠਦੇ ਹੋ ਤੁਸੀਂ, ਵੀ ਏਸੀ ਲਵਾ ਲਓ ਚੱਲ।
ਨਾ ਨਾ ਭਾਈ, ਇੰਨੀ ਮੈਨੂੰ ਗਰਮੀ ਇੰਨੀ ਆਉਂਦੀ ਨਹੀਂ ਭਾਈ, ਆਹ ਵਧੀਆ ਠੰਡੀ ਹਵਾ ਆਉਂਦੀ ਆ ਪੱਖੇ ਦੀ, ਇਹਦੀ ਪੱਖੇ ਦੀ ਵੀ ਲਾ ਲਾ, ਊਂ ਵੀ ਬਾਹਰਲੀ ਹਵਾ ਤਾਂ ਵਧੀਆ ਰਹਿੰਦੀ ਆ। ਅੱਗੇ ਤਾਂ ਬਾਹਰ ਹੀ ਬੈਠੇ ਰਹਿੰਦੇ ਆ ਆਪਾਂ ਹਰੇਕ।
ਉਹ ਤਾਂ ਤੁਹਾਡੀ ਗੱਲ ਠੀਕ ਆ। ਹੋਰ ਸੰਦੀਪ, ਅੱਜ ਸ਼ਾਮ ਨੂੰ ਫਿਰ ਕਾਹਦੀ ਸਬਜ਼ੀ ਬਣਾਏਂਗੀ?
ਮੈਂ ਤਾਂ ਮੂੰਗੀ ਦੀ ਕਹਿੰਦੀ ਦੀਦੀ ਵੀ ਚੱਲ ਨਾਲੇ ਮੰਮੀ ਖਾ ਲੈਣਗੇ, ਹਲਕੀ ਜੀ ਆ ਨਾ।
ਲੈ, ਮੂੰਗੀ ਕੌਣ ਖਾਂਦਾ ਹੁਣ? ਤੂੰ ਵਿੱਕੀ ਗਿਆ ਹੋਇਆ, ਪਨੀਰ ਮੰਗਾ ਲਾ, ਛੋਲੇ ਪਨੀਰ ਬਣਾ ਲਈ। ਹੋਰ ਨਾਲ ਜਵਾਕ ਵਧੀਆ ਖਾ ਲੈਣਗੇ, ਬੱਚਿਆਂ ਨੂੰ ਤਾਂ ਪਨੀਰ ਵਧੀਆ ਲੱਗਦਾ।
ਉਹ ਤਾਂ ਹੈਗਾ।
ਹੋਰ
ਚਲੋ ਕੋਈ ਨਾ ਜੀ, ਪਨੀਰ ਮੰਗਾ ਲੈਣੀ ਆ ਜੇ ਤੁਹਾਡਾ ਜੀ ਕਰਦਾ।
ਮੂੰਗੀ ਤਾਂ ਫੇਰ ਵੀ ਕਰੀ ਜਾਂਦੀ ਆ, ਤੂੰ ਪਨੀਰ ਮੰਗਾ ਲਾ, ਛੋਲੇ ਪਨੀਰ ਕਰ ਲਿਓ।
ਚੱਲ ਕੋਈ ਨਾ ਜੀ, ਛੋਲੇ ਪਨੀਰ ਕਰ ਲਾਂਗੇ।
ਹੋਰ ਨਾਲੇ ਮੈਨੂੰ ਲੱਗਦਾ ਜਵਾਕਾਂ ਨੇ ਕਿੱਥੇ ਮੂੰਗੀ ਪਸੰਦ ਕਰਨੀ ਆ, ਮੂੰਗੀ ਤਾਂ ਮੈਨੂੰ ਲੱਗਦਾ ਬੱਚੇ ਖਾਂਦੇ ਵੀ ਨਹੀਂ ਹੋਣੇ।
ਨਾ, ਸਾਡੇ ਤਾਂ ਖਾ ਲੈਂਦੇ ਨੇ ਜੀ।
ਅੱਛਾ, ਚੱਲ ਕੋਈ ਨਾ, ਤੂੰ ਪਨੀਰ ਮੰਗਾ ਲਾ, ਗਿਆ ਹੋਇਆ ਹੁਣ ਅੱਜ ਤਾਂ ਹਨਾ, ਕੱਲ ਨੂੰ ਕਰ ਲਈ ਮੂੰਗੀ ਫੇਰ।
ਹਾਂ। ਚੱਲ ਕੋਈ ਨਾ ਜੀ।
ਹੋਰ ਅੱਜ ਤਾਂ ਗਿਆ ਹੋਇਆ ਦਿੜਬੇ ਵਿੱਕੀ, ਲਿਆਊਗਾ।
ਹਾਂ, ਨਾ ਮੈਂ ਮੰਗਾ ਲੈਣੀ ਆ ਜੀ।
ਉਹ ਤਾਂ ਮੂੰਗੀ ਦਾਲ ਤਾਂ ਪੁੱਤ ਹਲਕੀ ਹੁੰਦੀ ਆ, ਵਧੀਆ ਹੁੰਦੀ ਆ ਨਾ ਤਾਂ ਮੇਰੇ ਵਰਗੀ ਰੱਜ ਕੇ ਰੋਟੀ ਖਾ ਲੈਂਦੀ ਆ, ਨਾ ਜਵਾਕ ਵੀ ਵਧੀਆ ਖਾ ਲੈਂਦੇ ਰੋਟੀ।
ਹੋਰ
ਪਤਲੀ ਦਾਲ ਕਰ ਲਾ ਮੂੰਗੀ ਦੀ, ਬਹੁਤ ਵਧੀਆ ਲੱਗਦੀ ਆ ਪੁੱਤ। ਬਾਕੀ ਤੁਹਾਡੀ ਮਰਜ਼ੀ ਆ ਭਾਈ।
ਨਾ ਭੂਆ ਜੀ, ਦਾਲ ਤਾਂ ਵਧੀਆ ਹੁੰਦੀ ਆ। ਮੈਂ ਕਹਿੰਦੀ ਮੈਂ ਕਿਹਾ ਚੱਲ ਅੱਜ ਵਿੱਕੀ ਗਿਆ ਹੋਇਆ, ਲਿਆਊਗਾ ਪਨੀਰ, ਕੱਲ ਨੂੰ ਮੂੰਗੀ ਕਰ ਲਿਓ, ਹੋਰ ਕੀ ਆ।
ਚੱਲ ਤੁਹਾਡੀ ਮਰਜ਼ੀ ਆ ਭਾਈ ਮੈਂ ਕਰਨਾ।
ਨਾ ਕੋਈ ਨਾ ਮੰਮੀ, ਪਨੀਰ ਕਰ ਲਾਂਗੇ ਆਪਾਂ।
ਹੋਰ ਨਾਲ ਜਵਾਕ ਖੁਸ਼ ਹੋ ਕੇ ਖਾ ਲੈਣਗੇ।
ਮੈਂ ਮੰਗਾ ਲੂੰਗੀ। ਬਸ ਆ। ਹਾਂ, ਬਸ ਆ ਦੋ ਕੁ ਕੱਪੜੇ ਰਹਿ ਗਏ, ਮੈਂ ਕਰ ਦਿੰਦੀ ਆ ਫੋਨ, ਲੈ ਆਉਣਗੇ ਪਨੀਰ। ਪਨੀਰ ਦੀ ਤਾਂ ਕਿੱਡੀ ਕੁ ਗੱਲ ਆ।
ਹਾਂ, ਲੈ ਕੋਈ ਕੰਮ ਕਰਨ ਵਾਲਾ ਤਾਂ ਮੈਨੂੰ ਦੱਸਦਾ ਨਹੀਂ।
ਨਾ ਜੀ, ਬਸ ਹੋ ਗਿਆ ਸਾਰਾ ਕੁਛ ਕਰ ਲਿਆ।
ਨਾ ਮੈਂ ਕਰਦਾ ਨਹੀਂ ਆ,
ਨਾ ਜੀ, ਬਸ ਕਰ ਲਿਆ ਜੀ।
ਜੇ ਸਬਜ਼ੀ ਵਾਸਤੇ ਪਿਆਜ਼ ਵਗੈਰਾ ਕੱਟਣੇ ਨੇ ਮੈਂ ਕੱਟ ਦਨੀ ਆ, ਮੈਨੂੰ ਦੇ ਦੀ।
ਨਾ ਕੋਈ ਨਾ, ਮੈਂ ਕਰ ਲੂੰਗੀ, ਤੁਸੀਂ ਆਰਾਮ ਕਰ ਲਓ।
ਕੋਈ ਨਾ, ਆਰਾਮ ਨੂੰ ਤਾਂ ਕੀ ਆ।
ਮੈਂ ਕਰਦੀ ਆ ਫੋਨ ਉਹਨਾਂ ਨੂੰ।
ਹੋਰ ਭੂਆ ਜੀ, ਹੁਣ ਫਰਕ ਆ ਤੁਹਾਨੂੰ?
ਹੁਣ ਤਾਂ ਪੁੱਤ ਪਹਿਲਾਂ ਫਰਕ ਆ ਥੋੜਾ ਜਿਹਾ ਮੈਨੂੰ ਹੈਗਾ ਆ ਲੱਗਦਾ।
ਅੱਛਾ, ਚੱਲ ਰੈਸਟ ਕਰ ਲਿਆ ਕਰੋ।
ਹਾਂ, ਅੱਜ ਉਹ ਦਵਾਈ ਵੀ ਲੈਣ ਗਿਆ ਮੇਰੀ ਵਿੱਕੀ, ਦਵਾਈ ਵੀ ਮੁੱਕ ਰਹੀ ਤੀ।
ਹਾਂ, ਨਾ ਦਵਾਈ ਨਾ ਮੁੱਕਣ ਦਿਓ, ਦਵਾਈ ਤਾਂ ਆਪਦੀ ਸਾਰੀ ਲਈ ਜਾਓ ਤੁਸੀਂ ਟਾਈਮ ਤੇ।
ਨਾ ਦਵਾਈ ਤਾਂ ਇਹ ਪਹਿਲੀ ਲਿਆ ਦਿੰਦੇ ਤੇ ਪਰਸੋਂ ਇਹਨੇ ਕਹਿ ਰਹੀ ਸੀ ਸੰਦੀਪ, ਕਹਿੰਦੀ ਮੰਮੀ ਤੇਰੀ ਦਵਾਈ ਕੱਲ੍ਹ ਕੱਲ੍ਹ ਦੀ ਰਹਿ ਗਈ। ਮੈਂ ਕਿਹਾ ਭਾਈ ਦੇਖ ਕੇ ਮੰਗਾ ਦੀ ਫਿਰ, ਇਹ ਤਾਂ ਪਹਿਲੀ ਆਪੇ ਮੰਗਾ ਦਿੰਦੀ ਆ ਦਵਾਈ ਤਾਂ।
ਹਾਂ, ਨਾ ਨਾ, ਦਵਾਈ ਬੂਟੀ ਨੂੰ ਤਾਂ ਕੀ ਕਹਿੰਦੇ ਨੇ, ਐ ਤਾਂ ਵਧੀਆ ਨੇ, ਚੰਗੀ ਆ ਸੰਦੀਪ ਵੀ।
ਹਾਂ, ਨਾ ਨਾ ਨਾ, ਬਹੁਤ ਚੰਗੇ ਸੁਭਾਅ ਦੀ ਆ ਭਾਈ ਇਹ ਤਾਂ।
ਹਾਂ, ਹੋਰ ਹੋਰ, ਚੱਲ ਵਧੀਆ, ਐਂ ਟਾਈਮ ਪਾਸ ਹੋਈ ਜਾਂਦਾ।
ਹਾਂ, ਹੋਰ ਪੁੱਤ ਚੰਗੇ ਬੰਦੇ ਨਾਲ ਚੰਗਾ ਟਾਈਮ ਪਾਸ ਹੋ ਜਾਂਦਾ। ਚੱਲ ਚਲੋ, ਉਹ ਤਾਂ ਕਹਿੰਦੀ ਮੈਂ ਚੱਲ ਮੈਂ ਤਾਂ ਉਹਨੂੰ ਭਾਈ ਫੋਨ ਕਰ ਦੇ ਹਰਪ੍ਰੀਤ ਨੂੰ, ਚੱਲ ਆ ਜੂਗੀ 4 ਦਿਨ, ਚੱਲ ਤੈਨੂੰ ਮਾੜਾ ਸੌਖਾ ਹੋ ਜੂਗਾ ਮਹਾਂ।
ਹਾਂ ਹਾਂ, ਨਾ ਚੱਲ ਫੇਰ ਕੀ ਹੁੰਦਾ, ਮੈਂ ਆ ਗਈ, ਮੰਮੀ ਕਹੀਂ ਚੱਲ ਆਇਆ 4 ਦਿਨ, ਕੀ ਉਹ ਹੁੰਦਾ ਹੋਰ।
ਹਾਂ ਹਾਂ, ਚੱਲ ਐਂ ਹੁੰਦਾ ਪੁੱਤ, ਹੋ ਚਲੋ ਉਧਰ ਉਧਰ ਹੀ ਹੈ ਨਾ, ਢਿੱਲ ਮੱਠ ਚੱਲ ਭੈਣ ਭਾਈ ਦਾ ਮਾੜਾ ਮੋਟਾ ਨਾਲ ਸਹਾਰਾ ਲੱਗ ਜਾਂਦਾ ਹੈ।
ਹਾਂ ਹਾਂ, ਚੱਲ ਮੈਂ ਅੰਦਰ ਦੇਖਦੀ ਹਾਂ ਕੋਈ ਕੰਮ ਧੰਦਾ।
ਹਾਂ, ਕਰਾ ਦੇ ਪੁੱਤ ਦੇਖ ਕੇ ਉਹਦੇ ਨਾਲ।
ਹਾਂ ਠੀਕ ਆ, ਹਾਂ।
ਆਰਾਮ ਆ ਰਿਹਾ ਮੰਮੀ?
ਹਾਂ ਪੁੱਤ, ਆਰਾਮ ਆ ਰਿਹਾ। ਹੋਰ ਸਿਰ ਤਾਂ ਮੇਰਾ ਜਮੀ ਭਾਰੀ ਭਾਰੀ ਹੋਇਆ ਪਿਆ ਸੀ,
ਹੋਰ ਚੱਲ ਐਂ ਵੀ ਹੁਣ ਤੇਲ ਦੀ ਮਾਲਿਸ਼ ਜਿਹੀ ਕਰਕੇ ਨਾ ਸਾਰੇ ਹੱਡਾਂ ਨੂੰ ਆਰਾਮ ਜਿਹਾ ਆ ਜਾਂਦਾ।
ਆਰਾਮ ਆ ਜਾਂਦਾ ਪੁੱਤ। ਹੋਇਆ ਜੇ ਮੈਂ ਸਿਰ ਨਹਾ ਲਈ ਤੀ ਨਾ ਤਾਂ ਮੈਂ ਨਹਾ ਕੇ ਆਰਾਮਦਾਰੀ ਜੀ ਆ ਗਈ।
ਅੱਛਾ।
ਉਹ ਤਾਂ ਪਾਣੀ ਪਾਇਆ ਤੇ ਮੰਮੀ ਸਿਰ ਨਹਾ ਲਈ, ਮੈਂ ਚੱਲ ਸਿਰੇ ਨਹਾ ਲੈਂਦੀ ਹਾਂ ਫਿਰ।
ਹੂੰ। ਹੋਰ ਮੈਂ ਕਿਹਾ ਚੱਲ ਵੀ ਸਿਰ ਜਿਹਾ ਫੁੱਟੀ ਜਾਂਦਾ ਇੱਕ ਤਾਂ ਊਂ ਢਿੱਲ ਮਾਠਾ।
ਹਾਂ, ਹੋਰ
ਸੰਦੀਪ, ਕੰਮ ਨਿਬੇੜ ਲਿਆ ਤੇ ਸਾਰਾ?
ਹਾਂਜੀ। ਹਾਂਜੀ ਦੀਦੀ, ਕੰਮ ਤਾਂ ਨਿਬੜ ਗਏ ਸਾਰੇ, ਕੁਛ ਕਰਨਾ ਤੀ?
ਮੈਂ ਦਿੜਬੇ ਜਾਣ ਨੂੰ ਕਹਿੰਦੀ, ਕੱਪੜੇ ਜੇ ਲੈ ਕੇ ਆਉਣੇ ਤੇ।
ਦਿੜਬੇ?
ਹਾਂ, ਮੈਂ ਸੂਟ ਲਿਆਉਣੇ ਤੇ, ਮੈਂ ਕਿਹਾ ਚੱਲ ਇੱਥੋਂ ਵਧੀਆ ਮਿਲ ਜਾਂਦੇ ਨੇ, ਵੀ ਸੂਟ ਲੈ ਜਾਣੀ ਆ।
ਦਿੜਬੇ ਕੀ ਕਰਨਾ ਜੀ?
ਤੂੰ ਵਗ ਚੱਲੀ ਮੇਰੇ ਨਾਲ।
ਓਹੋ ਦੀਦੀ, ਤੁਹਾਨੂੰ ਪਤਾ ਤਾਂ ਹੈਗਾ ਮੰਮੀ ਬਿਮਾਰ ਹੋ ਰਹੇ ਨੇ, ਮੈਂ ਕਿਵੇਂ ਜਾ ਸਕਦੀ ਹਾਂ ਜੀ?
ਲੈ, ਬਿਮਾਰ ਨੂੰ ਕੀ ਹੋਇਆ, ਭੂਆ ਜੀ ਠੀਕ ਨੇ ਹੁਣ। ਹੁਣ ਊਂ ਵੀ ਤਾਂ ਸਾਰਾ ਦਿਨ ਪਏ ਰਹਿੰਦੇ ਨੇ, ਆਪਾਂ ਤਾਂ ਥੋੜਾ ਟਾਈਮ ਲਾਵਾਂਗੇ, ਘੰਟੇ 'ਚ ਮੁੜ ਆਵਾਂਗੇ।
ਦੀ ਮੈਂ ਤਾਂ ਕਦੇ ਕੱਲਿਆਂ ਨੂੰ ਛੱਡ ਕੇ ਗਈ ਨਹੀਂ ਹੈਗੀ। ਜਿੱਦਣ ਦੇ ਇਹ ਬਿਮਾਰ ਹੋਏ ਨੇ, ਬਾਅਦ 'ਚ ਕਿਸੇ ਚੀਜ਼ ਦੀ ਲੋੜ ਪੈ ਜੇ, ਸੱਟ ਫੇਟ ਵੱਜੇ ਇਹਨਾਂ ਦੇ, ਫਿਰ ਗਾਲਾਂ ਪੈਣਗੀਆਂ ਜੀ ਮੈਨੂੰ। ਅੱਜ ਘਰੇ ਵੀ ਨਹੀਂ ਹੈਗਾ ਕੋਈ।
ਲੈ, ਐਂ ਕਾਹਨੂੰ ਵੱਜਦੀ ਆ ਸੱਟ ਫੇਟ? ਐਂ ਤਾਂ ਹੁਣ ਭੂਆ ਜੀ ਦਾ ਸਿਹਤ 'ਚ ਫਰਕ ਪੈ ਗਿਆ, ਠੀਕ ਨੇ ਪਹਿਲਾਂ ਨਾਲੋਂ। ਆਪਾਂ ਨੇ ਰੋਟੀ ਪਾਣੀ ਤਾਂ ਇਹਨੇ ਸਾਰਾ ਬਣਾ ਲਿਆ, ਚਾਹ ਇਹਨਾਂ ਨੂੰ ਕਰਕੇ ਦੇ ਜਾਂਗੇ। ਮਗਰੋਂ ਇਹਨਾਂ ਨੇ ਕੀ ਕਰਨਾ, ਕੋਈ ਕੰਮ ਤਾਂ ਹੈ ਨਹੀਂ, ਪਏ ਰਹਿਣਗੇ ਆਰਾਮ ਨਾਲ, ਘੰਟੇ 'ਚ ਆਪਾਂ ਮੁੜ ਆਵਾਂਗੇ ਇਹਨਾਂ ਦੇ ਪਏ ਪਏ।
ਉਹ ਤਾਂ ਹੈਗਾ ਜੀ, ਪਰ ਮੈਨੂੰ ਡਰ ਲੱਗਦਾ ਵੀ ਕਿਤੇ ਬਾਅਦ 'ਚ ਗਿਰ ਗੁਰ ਨਾ ਜਾਣ ਜੀ। ਮੈਂ ਕਦੇ ਗਈ ਨਹੀਂ ਛੱਡ ਕੇ ਨਾ। ਤੁਸੀਂ ਜਾ ਆਉਂਦੇ, ਤੁਸੀਂ ਲੈ ਆਉਂਦੇ ਜਾ ਕੇ।
ਲੈ, ਹੁਣ ਮੈਂ ਇਕੱਲੀ ਕਿੱਥੇ ਜਾਊਂਗੀ? ਆਪਾਂ ਸਿਰਫ ਇੱਕ ਘੰਟਾ ਲਾਵਾਂਗੇ, ਤੂੰ ਮੇਰੇ ਨਾਲ ਵਗ ਚੱਲ। ਹਨਾ ਭੂਆ ਜੀ, ਪੈ ਜਾਓਗੇ ਇੱਕ ਘੰਟਾ ਤਾਂ?
ਪੈ ਜੂੰਗੀ ਪੁੱਤ ਮੈਂ ਤਾਂ, ਚੱਲ ਕੋਈ ਨਾ ਲੈ ਜੀ ਭਾਈ ਇਹਨੂੰ।
ਹਾਂ, ਬਸ ਅਸੀਂ ਜਾਣ ਆਉਣੇ ਕਰਾਂਗੇ। ਨਾਲੇ ਹੁਣ ਭੂਆ ਜੀ ਮੈਨੂੰ ਕਿੰਨੇ ਦਿਨ ਹੋ ਗਏ ਆਈ ਨੂੰ, 3-4 ਦਿਨ ਹੋ ਗਏ, ਹੁਣ ਮੈਂ ਜਾਊਂਗੀ, ਤੁਸੀਂ ਮੈਨੂੰ ਸੂਟ ਦਵਾ ਦਿਓ।
ਉਹ ਹਾਂ ਭਾਈ, ਮੈਂ ਤਾਂ ਭੁੱਲੇ ਗਈ ਸੀ ਪੁੱਤ।
ਹੋਰ
ਚੱਲ ਸੰਦੀਪ ਵਗ ਜੀ ਪੁੱਤ, ਨਹੀਂ ਤਾਂ ਤੂੰ ਆਪਦੇ ਲਈ ਕੱਪੜੇ ਇਹਨੂੰ ਦਬਾ ਲਈ ਤੂੰ।
ਨਾਲੇ ਫਿਰ ਮੇਰੀ ਸੱਸ ਕਹਿ ਦੂਗੀ ਵੀ ਖਾਲੀ ਆ ਗਈ, ਭੂਆ ਕੋਲੇ ਗਈ ਤੇ ਇੰਨੇ ਦਿਨ ਲਾ ਆਈ, ਵੀ ਕੁਛ
ਠੀਕ ਆ ਮੰਮੀ।
ਨਾ ਕੋਈ ਨਾ ਭਾਈ।
ਦਿੱਤਾ ਨਹੀਂ ਹੈਗਾ। ਨਾਲੇ ਇੱਕ ਇੱਕ ਸੂਟ ਮੈਂ ਜਵਾਕਾਂ ਦਾ ਲਊਂਗੀ।
ਚੱਲ ਕੋਈ ਨਾ ਭਾਈ, ਜਿਹੜਾ ਕੁਛ ਲੈਣਾ ਉਹ ਦਵਾ ਲਿਆਊ ਤੂੰ ਸੰਦੀਪ, ਦਵਾ ਲਈ ਪੁੱਤ ਜਿਹੜਾ ਕੁਛ ਲੈਣਾ ਹੋਊ ਇਹਨੇ ਬਾਗ ਜੀ ਤੋਂ।
ਹੋਰ ਤੂੰ ਲੈ ਸੰਦੀਪ, ਨਾਲੇ ਸੂਟ ਤੂੰ ਲੈ ਲਈ।
ਕੋਈ ਨਾ ਦੀਦੀ, ਮੇਰੇ ਕੋਲ ਤਾਂ ਹੈਗੇ ਨੇ, ਬਹੁਤ ਪਏ ਨੇ ਮੇਰੇ ਕੋਲ ਤਾਂ ਜੀ।
ਲਿਆਈ ਪੁੱਤ ਤੂੰ ਵੀ ਆਪਦਾ ਇੱਕ ਅੱਧਾ ਗਰਮੀ ਵਾਲਾ।
ਨਾ ਮੰਮੀ, ਹੈਗੇ ਨੇ ਜੀ, ਚੱਲ ਮੈਂ ਦੀਦੀ ਨੂੰ ਦਵਾ ਲਿਆਉਂਗੀ ਜੀ।
ਲੈ
ਆਹੋ ਦਵਾ, ਜਿਹੜਾ ਕੁਛ ਕਹਿੰਦੇ ਦਵਾ ਲਈ ਭਾਈ ਇਹਨੂੰ।
ਹਾਂ ਜੀ।
ਹੋਰ ਮੈਂ ਕਿਹਾ ਚੱਲ ਹੁਣ ਜਾਂਦੀ ਜਾਂਦੀ ਲੈ ਜੂੰਗੀ, ਫੇਰ ਉੱਥੇ ਕਿੱਥੇ ਰਸਤੇ ਚੋਂ ਲਊਂਗੀ। ਉਰੇ ਵਧੀਆ ਮਿਲਦੇ ਨੇ, ਨਾਲੇ ਰੇਟ ਦਾ ਫਰਕ ਆ ਉੱਥੇ ਨਾਲੋਂ। ਚੱਲ ਤੂੰ ਕੱਪੜੇ ਤਾਂ ਪਾਏ ਹੋਏ ਨੇ ਹੁਣ ਤੇਰੇ।
ਚੱਲ ਫਿਰ।
ਹੋਰ
ਚਲੋ ਠੀਕ ਹੈ।
ਚੱਲ ਬਾਗ ਜੋ ਕੇ ਪੈਸੇ ਲੈ ਜੀ ਕੱਢ ਕੇ ਅੰਦਰੋਂ ਪੁੱਤ ਸੰਦੀਪ।
ਹਾਂ, ਹੋਰ ਬਸ ਆਪਾਂ ਤਾਂ ਜਾਣ ਆਉਣੇ ਕਰਾਂਗੇ।
ਕੋਈ ਨਾ ਮੰਮੀ। ਠੀਕ ਆ, ਆਪਦਾ ਖਿਆਲ ਰੱਖਿਓ ਮੰਮੀ।
ਹਾਂ ਕੋਈ ਨਾ, ਜਾਇਓ ਤੁਸੀਂ।
ਹਾਂ, ਤੁਰਿਓ ਫਿਰਿਓ ਨਾ, ਠੀਕ ਆ?
ਨਾ ਕੁਛ ਨਹੀਂ ਕਰਦੀ ਪੁੱਤ ਮੈਂ।
ਹਾਂ ਜੀ।
ਤੁਸੀਂ ਭੂਆ ਜੀ ਉੱਪਰ ਪੈ ਜਾਓ ਜਾ ਕੇ।
ਹਾਂ ਕੋਈ ਨਾ, ਮੈਂ ਅੰਦਰ ਪੈ ਜਾਊਂਗੀ ਬਾਈ ਉੱਥੇ, ਕੋਈ ਨਾ।
ਹਾਂ,
ਹਾਂ ਤੁਸੀਂ ਜਾਓ,
ਹੂੰ।
ਅੰਦਰ ਪੈ ਜਾਓ।
ਚਲੋ ਦੀਦੀ, ਫਿਰ ਕਵੇਲਾ ਹੋ ਜਾਊਗਾ, ਫਿਰ ਬੱਸ ਲੰਘ ਜੂਗੀ ਜੀ।
ਹਾਂ ਹਾਂ ਹਾਂ, ਚੱਲ ਮੈਂ,
ਜਾ ਬਾਗ ਜਾਓ।
ਉਰੇ ਤਾਂ ਨਾ ਇਹ ਟਾਈਮ ਟਾਈਮ ਤੇ ਬੱਸਾਂ ਆਉਂਦੀਆਂ ਨੇ।
ਹਾਂ ਮੈਂ ਫੋਨ ਚੱਕ ਲਿਆ ਮੈਂ ਆਪਦਾ, ਨਾਲ ਪਰਸ ਚੱਕ ਲਿਆ ਮੈਂ।
ਠੀਕ ਆ, ਚਲੋ ਆ ਜਾ ਮੰਮੀ, ਤੁਹਾਨੂੰ ਉੱਪਰ ਛੱਡ ਦਿੰਦੀ ਆ ਮੈਂ ਕਮਰੇ 'ਚ।
ਹਾਂ ਮੈਂ ਉੱਤੇ ਵਗ ਜਾਊਂ ਪੁੱਤ, ਕੋਈ ਨਾ ਚੱਲ।
ਹੋਰ ਚਲੋ। ਲੈ ਆ ਟਰੇਆਂ ਜਿਹੀਆਂ ਸਾਂਭਦਾ ਕਿਤੇ, ਜਵਾਕ ਇੰਨੇ ਭਾਂਡੇ ਟੀਂਡੇ ਜੇ ਕਰ ਦਿੰਦੇ ਨੇ ਨਾ, ਕੀ ਕਰੇ ਅਗਲਾ।
ਸੰਦੀਪ।
ਹਾਂਜੀ।
ਆਹਾ ਮੈਂ ਤੈਨੂੰ ਇਹ ਕਹਿੰਦਾ, ਮੈਨੂੰ ਪੈਸੇ ਦੇ।
ਪੈਸੇ ਕਿਹੜੇ ਜੀ?
ਜਿਹੜੇ ਆਪਾਂ ਰੱਖੇ ਦਿੰਦੇ 10,000 ਰੁਪਏ ਮੰਮੀ ਦਵਾਈ ਵਾਸਤੇ।
ਉਹ ਤਾਂ ਨਾ ਹੈ ਨਹੀਂ।
ਕਿਉਂ ਹੈ ਨਹੀਂ?
ਉਹ ਪਤਾ ਕੀ ਹੋਇਆ, ਕੱਲ ਦੀਦੀ ਕਹਿੰਦੇ ਵੀ ਮੈਨੇ ਜਾਣਾ, ਵੀ ਮੈਨੂੰ ਹੁਣ ਕਿੰਨੇ ਦਿਨ ਹੋ ਗਏ ਆਏ ਨੂੰ, ਮੈਨੂੰ ਕੱਪੜੇ ਕੁੱਪੜੇ ਦਵਾਓ। ਫਿਰ ਉਹ ਮੈਨੂੰ ਦਿੜਬੇ ਲੈ ਗਏ। ਦਿੜਬੇ ਤੋਂ ਫਿਰ ਉਹ ਨਾਲੇ ਤਾਂ ਆਪਦੇ ਕੱਪੜੇ ਲਿਆਏ, ਨਾਲੇ ਵੀਰੇ ਦੇ, ਨਾਲੇ ਬੱਚਿਆਂ ਦੇ, ਫਿਰ ਉਹ 10,000 ਤਾਂ ਲੱਗ ਗਿਆ ਜੀ।
ਲੈ ਯਾਰ ਤੂੰ ਕਮਾਲ ਕਰਦੀ ਐ, ਮੈਂ ਤਾਂ ਰੱਖਿਆ ਆਇਆ ਤੇ ਮਹਾ ਦਵਾਈ ਬੂਟੀ ਲਾਂ ਮੰਮੀ ਵਾਸਤੇ, ਤੈਂ ਚੱਕ ਕੇ ਲਾਤੇ ਦੱਸ ਉਹ।
ਫਿਰ ਹੁਣ ਮੈਂ ਕੀ ਕਰਦੀ, ਮੰਮੀ ਨੂੰ ਕਹਿ ਤਾ ਉਹਨਾਂ ਨੇ ਵੀ ਮੈਨੂੰ ਕੱਪੜੇ ਚਾਹੀਦੇ ਨੇ, ਵੀ ਮੈਨੇ ਜਾਣਾ। ਫਿਰ ਮੰਮੀ ਨੇ ਮੈਨੂੰ ਕਹਿ ਤਾ ਵੀ ਲੈ ਜੀ ਪੈਸੇ ਚੱਕ ਕੇ, ਵੀ ਜਿਹੜਾ ਕੁਛ ਮੰਗਦੀ ਹੈ ਦਵਾ ਲਿਆ। ਹੁਣ ਜਿਹੜੀ ਚੀਜ਼ ਕਹੇਂਗੀ ਫਿਰ ਮੈਂ ਤਾਂ ਹੁਣ ਦਵਾਉਣੀ ਹੈ ਜੀ, ਮੈਂ ਕਿਹੜਾ ਆਪਦਾ ਕੁਛ ਲੈ ਕੇ ਆਈ ਹਾਂ।
ਇਹ ਤਾਂ ਕੁੜੀ ਭਾਈ ਕਹਿੰਦਾ ਬਹੁਤ ਖਰਚਾ ਕਰਾਉਂਦੀ ਆ ਆਪਣਾ। ਇਹ ਦੂਜਾ ਜੇ ਨਾ ਆਉਂਦੀ ਕਿ ਨਾ ਇਹ ਠੀਕ ਤੀ ਫਿਰ ਦੇਖ ਲਾ।
ਚੱਲ ਫਿਰ ਹੁਣ ਮੈਂ ਤਾਂ ਕੀ ਕਹਿ ਸਕਦੀ ਹਾਂ।
ਉਹ ਤੂੰ ਕਹੇ ਵੀ ਭਾਈ ਆਪਣੇ ਤਾਂ ਪਹਿਲੇ ਹੀ ਘਰੇ ਕਹਿੰਦੇ ਖਰਚਾ ਮਸਾਂ ਪੂਰਾ ਹੁੰਦਾ ਮੰਮੀ ਐ, ਤੂੰ ਕਹਿੰਦੇ ਹੋਰ ਖਰਚਾ ਕਰਾਈ ਨੇ ਦੱਸ।
ਮੈਂ ਤਾਂ ਹੁਣ ਕੁਛ ਨਹੀਂ ਬੋਲ ਸਕਦੀ, ਜੇ ਹੁਣ ਮੈਂ ਬੋਲੂੰਗੀ ਤਾਂ ਫਿਰ ਮੈਂ ਮਾੜੀ ਵੱਜਦੀ ਹਾਂ। ਮੈਂ ਨੂੰਹ ਹੋ ਗਈ, ਤੁਸੀਂ ਕਹਿ ਸਕਦੇ ਹੋ, ਤੁਹਾਡੀ ਭੈਣ ਆ।
ਉਹ ਮਾੜੀ ਮਾੜੀ ਪਿੱਛੇ ਨਹੀਂ ਹੈਗਾ ਸੰਦੀਪ, ਤੂੰ ਜਦੋਂ ਕਿਹਾ ਉਹਨੇ ਤੂੰ ਐਂ ਕਹੇ ਮੇਰੇ ਕੋਲ ਤਾਂ ਪੈਸੇ ਹੈ ਨਹੀਂ ਭਾਈ।
ਹੁਣ ਮੰਮੀ ਦੇ ਸਾਹਮਣੇ ਤਾਂ ਸੋਨੇ ਫੜਾਏ ਤੇ ਮੈਨੂੰ, ਹੁਣ ਮੰਮੀ ਨੂੰ ਪਤਾ ਹੀ ਆ ਵੀ ਹੈਗੇ ਨੇ ਘਰੇ ਪੈਸੇ।
ਮੈਂ ਤੈਨੂੰ ਤਾਂ ਫੜਾ ਤੇ ਮੈਂ ਕਿਹਾ ਚੱਲ ਸਾਂਭ ਕੇ ਰੱਖੇਂਗੀ ਤੂੰ। ਜੇ ਮੈਨੂੰ ਐਂ ਪਤਾ ਹੁੰਦਾ ਵੀ ਹਾਂ ਤੂੰ ਐਂ ਲਾਏਂਗੀ ਪੈਸੇ, ਮੈਂ ਆਪੇ ਰੱਖ ਲੈਂਦਾ ਆਪਦੇ ਕੋਲ ਦੱਸ।
ਮੈਂ ਤਾਂ ਸਾਂਭ ਕਰੀ, ਮੰਮੀ ਮੈਨੂੰ ਕਹਿ ਰਹੇ, ਕਹਿੰਦੇ ਕੱਪੜੇ ਲਿਆਈ, ਮੈਂ ਤਾਂ ਆਪਦੇ ਕੱਪੜੇ ਵੀ ਨਹੀਂ ਲੈ ਕੇ ਆਈ ਹੈਗੀ। ਤੁਸੀਂ ਇਹ ਮੰਮੀ ਨਾਲ ਗੱਲ ਕਰ ਲਓ।
ਹੁਣ ਮੈਂ ਕੀ ਕਹਾਂ ਦੱਸ ਹੁਣ ਮੰਮੀ ਨਾਲ ਕੀ ਮੈਂ ਗੱਲ ਕਰੂੰਗਾ?
ਤੁਸੀਂ ਮੰਮੀ ਨਾਲ ਆਪੇ ਗੱਲ ਕਰੋ, ਮੈਂ ਕੁਛ ਨਹੀਂ ਕਰ ਸਕਦੀ ਇਹਦੇ ਵਿੱਚ।
ਉਹੀ ਤਾਂ ਮੈਂ ਤੈਨੂੰ ਕਹਿ ਰਿਹਾ, ਮੰਮੀ ਨੂੰ ਮੈਂ ਕੀ ਕਹੂੰ ਦੱਸ ਹੁਣ? ਉਹ ਤਾਂ ਮੰਮੀ ਨੂੰ ਆਪਦੇ ਆਪ ਚਾਹੀਦੀ ਹੈ ਮਾੜੀ ਮੋਟੀ ਵੀ ਹਾਂ ਭਾਈ ਬੰਦਾ ਮੈਨੂੰ ਸਾਹਮਣ ਆਇਆ ਜੇ, ਉਹਨੂੰ ਐਂ ਰੱਖ ਵੀ ਹਾਂ ਭਾਈ ਸਾਂਭਣ ਵਾਸਤੇ ਆਇਆ ਤੂੰ, ਆਹ ਕੀ ਹੈ ਵੀ ਹਾਂ ਖਰਚਾ ਕਰਾਵੇ ਆ ਕੇ ਬੰਦਾ ਆ ਕੇ ਦੱਸ ਉਰੇ।
ਉਹ ਤਾਂ ਹੈਗਾ ਫਿਰ, ਉਹ ਤਾਂ ਫਿਰ ਹੁਣ ਆਉਣ ਵਾਲੇ ਨੂੰ ਵੀ ਸੋਚਣਾ ਚਾਹੀਦਾ ਨਾ ਵੀ ਇੱਕ ਤਾਂ ਪਹਿਲਾਂ ਹੀ ਢਿੱਲ ਮੱਠ ਚੱਲ ਰਹੀ ਆ ਅਗਲੇ ਦੇ, ਪਹਿਲਾਂ ਹੀ ਲੱਗੋ ਲੱਗ ਹੋਈ ਪਈ ਆ, ਵੀ ਉੱਪਰੋਂ ਮੈਂ ਆਪਦਾ ਖਰਚਾ ਉਹ ਕਰਦੀ ਆ।
ਚਲ ਮੈਂ ਕਰਦਾ ਗੱਲ ਮੰਮੀ ਨਾਲ ਫਿਰ ਵੀ ਐਂ ਥੋੜਾ ਗੱਲ ਹੁੰਦੀ ਹੈ ਕੋਈ।
ਚੱਲ ਕੋਈ ਨਾ। ਹਰੇਕ ਆ ਕੇ ਮੇਰੇ ਤੇ ਚੜ ਜਾਂਦਾ ਵੀ ਦੱਸ, ਇੱਕ ਤਾਂ ਮੈਂ ਸਾਂਭਦੀ ਆ, ਉੱਪਰੋਂ ਮੇਰਾ ਹੀ ਕਸੂਰ ਆ। ਵੀ ਹੁਣ ਜੇ ਕਹਿ ਤਾਂ ਮੰਮੀ ਨੇ ਤਾਂ ਮੇਰਾ ਤਾਂ ਫਰਜ਼ ਹੀ ਬਣਦਾ ਦੇਣ ਦਾ ਪੈਸੇ। ਇਹਨਾਂ ਦਾ ਹੀ ਬਸ ਸਰਿਆ ਹੀ ਪਿਆ।
ਮੰਮੀ ਤੂੰ ਮੈਨੂੰ ਐਂ ਦੱਸ, ਚਲੋ ਕੁੜੀ ਆ ਗਈ ਆਪਣੇ, ਜਦੋਂ ਸਾਹਮਣੇ ਆ ਗਈ ਉਹ, ਚੱਲ ਪਹਿਲੀ ਗੱਲ ਤਾਂ ਦੇਖੋ ਬਾਹਰ ਜਮੀ ਨਹੀਂ ਆਈ ਇੱਕ ਮਿੰਟ ਵੀ ਉਹ ਹੈਂ। ਦੂਜੀ ਗੱਲ ਮੇਰੇ ਸੁਣ, ਤੂੰ ਕਦੇ ਕਹੂਗੇ ਮੈਨੂੰ ਆਹ ਲਿਆ ਦੇ ਪਨੀਰ ਲਿਆ ਦੇ, ਕਦੇ ਸਮੋਸੇ ਲਿਆ ਦੇ, ਕਦੇ ਬ੍ਰੈਡ ਪਕੌੜੇ ਲਿਆ ਦੇ, ਦੱਸ ਹੈਂ। ਹੁਣ ਆਹ ਕੱਲ੍ਹ ਦੀ ਗੱਲ ਸੁਣ ਲੈ ਫਿਰ ਤੂੰ, 10,000 ਰੁਪਏ ਲੱਗਿਆ ਗੱਲ ਪੂਰਾ ਮੇਰਾ। ਮੈਂ ਰੱਖੇ ਦੇ ਪੈਸੇ ਉਹ ਐਂ ਵੀ ਚੱਲ ਤੇਰੀ ਦਵਾਈ ਲਿਆਵਾਂਗੇ ਆਪਾਂ, ਅੱਗੇ ਰਿਪੋਰਟ ਕਰਾ ਦਾਂਗੇ, ਚੱਕ ਕੇ ਲਈ ਕੱਪੜੇ ਦੱਸ ਉਹ।
ਵੇ ਭਾਈ ਜਦੋਂ ਮੈਨੂੰ ਕਹੇ ਤਾਂ ਮੈਂ ਹੁਣ ਕੀ ਕਰਾਂ? ਕਹਿੰਦੀ ਭੂਆ ਮੈਨੂੰ ਕੱਪੜੇ ਚਾਹੀਦੇ ਨੇ। ਮੈਂ ਕਿਹਾ ਭਾਈ ਚੱਲ ਸੰਦੀਪ ਦਵਾ ਲਿਆ ਭਾਈ।
ਮੰਮੀ ਤੂੰ ਆਪਦੇ ਆਪ ਕਹਿ ਵੀ ਪਹਿਲੀ ਇੰਨਾ ਖਰਚਾ ਹੋ ਰਿਹਾ ਮੁੰਡੇ ਤੇ ਦੱਸਾਂ, ਹੁਣ ਆਈ ਤੈਨੂੰ ਸਾਹਮਣਾ ਉਹ ਕਰ ਗਈ ਮੈਨੂੰ ਕਰਜ਼ਾਈ ਦੱਸ ਉਰੇ ਆ ਕੇ ਉਹ।
ਵੀ ਪੁੱਤ ਮੈਂ ਕਹਿ ਕੀ ਸਕਦੀ ਹਾਂ ਹੁਣ ਉਹਨੂੰ, ਆਪਦੇ ਆਪ ਚਾਹੀਦਾ ਆ, ਮੈਂ ਕਿਹਾ ਜਾਂਦਾ ਮੇਰੇ ਤੋਂ ਭਲਾ ਇਸ ਤਰ੍ਹਾਂ।
ਉਹ ਕਹਿਣ ਪਿੱਛੇ ਨਹੀਂ ਹੈਗੇ ਮੰਮੀ, ਬੰਦਾ ਜਦੋਂ ਆ ਗਿਆ ਆਪਣੇ ਘਰੇ ਭਾਈ ਸਾਂਭਣ ਵਾਸਤੇ ਆਇਆ।
ਵਿੱਕੀ ਬਾਈ, ਆਹ ਕੀ ਗੱਲ ਆ? ਦੱਸ, ਮੈਂ ਤਾਂ ਭੂਆ ਜੀ ਨੂੰ ਸਾਂਭਣ ਆਈ ਤੀ, ਕਿੰਨੇ ਦਿਨ ਹੋ ਗਏ ਮੈਨੂੰ ਉਰੇ ਆਈ ਨੂੰ।
ਮੈਂ ਦੇਖੇ ਨਹੀਂ ਭਾਈ ਵੀ ਹਾਂ ਤੂੰ ਤੇਲ ਲਾਉਣ ਲੱਗ ਰਹੀ ਆ ਜਾਂ ਇਹਦੀ ਬਾਹਾਂ ਘੁੱਟਣ ਲੱਗ ਰਹੀ ਆ।
ਲੈ ਦੇਖ ਲੈ, ਹੁਣ ਤੂੰ ਕੀ 24 ਘੰਟੇ ਸਾਡੇ ਸਿਰਹਾਣੇ ਰਹਿੰਦਾ ਤੀ? ਤੂੰ ਤਾਂ ਬਾਹਰ ਕੰਮ ਕਰਨ ਵਗ ਜਾਂਦਾ ਤੀ।
ਬਾਈ ਮੈਂ ਤੈਨੂੰ ਦੇਖਿਆ ਕਿ ਜਦੋਂ ਵੀ ਅੰਦਰੇ ਹੁੰਨੀ ਇੱਥੇ ਕਮਰੇ ਤੋਂ, ਦੱਸ ਤੂੰ ਤਾਂ ਆਈ ਨਹੀਂ ਬਾਹਰ ਇੱਕ ਮਿੰਟ ਵੀ।
ਲੈ ਮੈਂ ਤਾਂ ਆਪਦੇ ਭੂਆ ਜੀ ਦੇਖ ਲੈ ਜਵਾਕਾਂ ਨਿੱਕੇ ਨਿੱਕੇ ਨੂੰ ਛੱਡ ਕੇ ਆਈ ਆਂ। ਉੱਪਰੋਂ ਫਿਰ ਕੀ ਹੋ ਗਿਆ ਜੇ ਮੈਂ ਦੋ ਸੂਟ ਲੈ ਲਏ?
ਉਹ ਬਾਈ ਸੂਟ ਪਿੱਛੇ ਨਹੀਂ ਹੈਗਾ, ਹੁਣ ਪਹਿਲਾਂ ਕਿੰਨੇ ਵਾਰ ਭਾਈ ਆਈ ਆ ਤੂੰ, ਤੈਨੂੰ ਅਸੀਂ ਆਪਦੇ ਆਪ ਸੂਟ ਲੈ ਕੇ ਦਿੰਨੇ ਆ, ਕਦੇ ਖਾਲੀ ਮੋੜੀ ਆ ਤੂੰ, ਐਂ ਦੱਸ।
ਫਿਰ ਕੀ ਹੋ ਗਿਆ ਜੇ ਮੈਂ ਐਤਕੀ ਦੋ ਸੂਟ ਲਿਆਂਦੇ?
ਉਹ ਭਾਈ ਗੱਲ ਤਾਂ ਐ ਵੀ ਘਰੇ ਪਹਿਲੇ ਇੰਨਾ ਖਰਚਾ ਹੋ ਰਿਹਾ, ਹੋਰ ਤਾਂ ਕੋਈ ਗੱਲ ਨਹੀਂ। ਚਲਾ
ਲੈ ਨਾਲੇ ਤੂੰ ਬ੍ਰੈਡ ਸਮੋਸਿਆਂ ਦੀ ਗੱਲ ਕਰਦਾ, ਆਪਣੇ ਵੀ ਸਾਰੇ ਪਰਿਵਾਰ ਨੇ ਖਾਦੇ ਨੇ, ਮੈਂ ਕਿਹੜਾ ਕੱਲੀ ਨੇ ਮੰਗਾ ਕੇ ਖਾਦੇ ਨੇ?
ਉਹ ਤਾਂ ਭਾਈ ਉਹ ਕਹਿਣ 'ਚ ਗੱਲ ਆ ਗਈ ਵੀ ਬੰਦਾ ਭਾਈ ਆਇਆ ਤਾਂ ਸਾਹਮਣਾ ਬਿਮਾਰ ਬੰਦੇ ਨੂੰ ਹੈ, ਤੁਸੀਂ ਕਰ ਲਿਆ ਵਿਆਹ ਹੋ ਰਹੀ, ਵਿਆਹ ਹੁੰਦਾ ਜਿਵੇਂ ਘਰੇ ਕੋਈ ਦੱਸ।
ਚੱਲ ਠੀਕ ਆ ਭਾਈ, ਅੱਗੇ ਤੋਂ ਨਹੀਂ ਆਉਂਗੀ। ਚੰਗਾ ਭੂਆ ਜੀ, ਮੈਂ ਨਹੀਂ ਰਹਿੰਦੀ ਹੈਗੀ।
ਉਹ ਭਾਈ ਮੈਂ ਆਉਣ ਪਿੱਛੇ ਨਹੀਂ ਕਹਿੰਦਾ ਹੈਗਾ ਤੈਨੂੰ ਹਰਪ੍ਰੀਤ, ਮੈਂ ਤਾਂ ਉਹ ਗੱਲ ਕਰੀਏ ਤੈਨੂੰ ਸਵਾਈ ਕੀ ਇੱਕ।
ਨਾ ਨਾ ਬਾਈ, ਮੈਂ ਨਹੀਂ ਅੱਗੇ ਤੋਂ ਆਉਂਦੀ ਹੈਗੀ। ਚੰਗਾ ਭੂਆ ਜੀ, ਮੈਂ ਤਾਂ ਜਾਨੀ ਆ, ਮੇਰੀ ਤਾਂ ਸਤਿ ਸ੍ਰੀ ਅਕਾਲ ਆ।
ਨਾ ਭਾਈ
ਲੈ ਦੇਖ ਲੈ,
ਹਾਂ।
ਕੱਲ ਮੈਂ ਇੰਨੀ ਦੂਰ ਆਇਆ ਸੀ ਛੱਡ ਕੇ ਆਉਂਦਾ ਵਿੱਕੀ ਤੈਨੂੰ ਆਪ ਜਾ ਕੇ।
ਜੇ ਜੇ ਬੰਦੇ ਨੂੰ ਕਹਿ ਰਿਹਾ ਆਕੜ ਜਾਂਦੇ ਦੇਖ ਲੈ ਫਿਰ।
ਨਾ ਨਾ ਭੂਆ ਜੀ।
ਵੇ ਭਾਈ ਮੈਂ ਕੀ ਕਰਾਂ?
ਉਹ ਕਰਨ ਪਿੱਛੇ ਨਹੀਂ ਹੈਗੇ ਮੰਮੀ ਯਾਰ, ਆਪਾਂ ਤਾਂ ਉਹ ਗੱਲ ਕਰਦੇ ਆਂ ਭਾਈ ਖਰਚਾ ਇੰਨੀ ਹੁੰਦਾ ਪਹਿਲਾਂ ਬੰਦੇ ਦਾ, ਹੁਣ ਤੇਰੇ ਤੇ ਕਿੰਨਾ ਖਰਚਾ ਹੋਣ ਲੱਗ ਰਿਹਾ ਦੱਸ। ਉਹ ਉਰੇ ਆ ਕੇ ਕੱਪੜੇ ਮੰਗਦੀ, ਮੈਂ ਤਾਂ ਕਿਹਾ
ਵੇ ਭਾਈ ਮੈਂ ਹੁਣ ਕਹਿ ਵੀ ਕੀ ਸਕਦੀ ਆ ਫਿਰ ਹੁਣ? ਨਹੀਂ ਤੂੰ ਜਾ ਨਾ ਭਾਈ, ਗੱਲ ਤਾਂ ਸੁਣ ਮੇਰੀ,
ਚੰਗਾ ਭੂਆ ਜੀ, ਸਤਿ ਸ੍ਰੀ ਅਕਾਲ, ਮੈਂ ਤਾਂ ਜਾਨੀ ਆ। ਨਾ ਨਾ ਭੂਆ ਜੀ, ਬਸ ਮੈਨੂੰ ਬਹੁਤ ਸ਼ਾਮ ਪਾਤੀ ਸੋਨੇ।
ਲੈ ਦੱਸ।
ਨਹੀਂ ਗੱਲ ਤਾਂ ਸੁਣ ਜਾ, ਆਏ ਜਾਵੇਂਗੀ ਹੁਣ ਤੂੰ?
ਹਾਂ, ਨਾ ਨਾ ਭੂਆ ਜੀ, ਬਸ ਚੰਗਾ ਬਾਈ, ਠੀਕ ਆ।
ਉਹ ਛੱਡਣ ਵਾਲੇ ਤੈਨੂੰ ਜਾ ਕੇ ਬਾਈ ਆਏਗਾ ਤੂੰ ਕਰਦੀ ਦੱਸ।
ਨਾ ਨਾ ਬਾਈ, ਠੀਕ।
ਛੱਡ ਕੇ ਆਊਂਗਾ ਵਿੱਕੀ ਤੈਨੂੰ।
ਲੈ ਦੇਖ ਲਾ
ਲੈ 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 ਭਾਈ, ਚੱਲ ਮਰਜ਼ੀ ਹੈ ਇਹਦੀ, ਜਾਂਦੀ ਹੈ ਜਾਣ ਦੇ ਬਸ। ਲੈ ਐਂ ਥੋੜਾ ਹੁੰਦਾ ਦੱਸ।
ਹੁਣ ਕੀ ਕਰੀ ਦੱਸ ਭਰਾ।
ਵੇ ਭਾਈ, ਮੈਨੂੰ ਤਾਂ ਆਪੇ ਬਥੇਰਾ ਮੈਂ ਕਿਹਾ, ਉਹਦੇ ਕਹਿੰਦੀ ਭੂਆ ਤੂੰ ਏਸੀ, ਮੈਂ ਭਾਈ ਏਸੀ ਤਾਂ ਮੈਨੂੰ ਲਵਾਉਂਦੇ ਨੇ ਜਵਾਕ, ਮੈਂ ਕਦੇ ਇਹਦੀ ਗੱਲਾਂ ਚ ਆਈਆਂ ਪੁੱਤ।
ਓਏ ਦੋ ਪਏ ਨੇ ਸੀ, ਆਹ ਪਿਆ ਲਵਾਇਆ ਇੱਕ ਬਰਾਂਡੇ 'ਚ, ਅੰਦਰ ਪਿਆ ਇੱਧਰਲੇ ਕਮਰੇ 'ਚ। ਤੈਨੂੰ ਕਿਹਨੇ ਕਿ ਬਿਆਨ ਨਾ ਅੰਦਰ ਬੈਠ ਦੱਸ ਤੂੰ।
ਤੇ ਭਾਈ ਮੈਂ ਕਦ ਕਹਿਨੀ ਆ? ਮੈਂ ਤਾਂ ਕਹੀ ਨਹੀਂ ਹੈਗਾ, ਮੈਂ ਤਾਂ ਨਹੀਂ ਬੈਠਾ ਏਸੀ ਦੇ ਥੱਲੇ।
ਲੈ ਉਹ ਕੱਲੀ ਉਹ ਭੱਜ ਗਈ ਦੱਸ ਹੁਣ। ਖੜ ਜਾ, ਮੈਂ ਮਾੜਾ ਜਿਹਾ ਕਰਦਾ ਗੱਲ ਸੰਦੀਪ ਨਾਲ ਵੀ ਜੇ ਬੰਦੇ ਨੂੰ ਕਹਿ ਰਹੀ ਆਕੜ ਕੇ ਭੱਜ ਜਾਂਦਾ ਦੱਸ ਅਗਲਾ।
ਚੱਲ ਪੁੱਛ ਲੈ ਸੰਦੀਪ ਨੂੰ ਕੀ ਕਹਿੰਦੀ ਆ।
ਸੰਦੀਪਾ, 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 ਸੰਦੀਪਾ!
ਹਾਂਜੀ।
ਉਹ ਦੇਖ ਲਾ, ਉਹ ਭੱਜ ਗਈ ਦੇਖ ਲੈ ਕੁੜੀ ਲੈ।
ਬਾਗੀ।
ਮੈਂ ਉਹਨੂੰ ਮਾੜਾ ਜਿਹਾ ਕਿਹਾ, ਮੈਂ ਤਾਂ ਮੰਮੀ ਨੂੰ ਕਿਹਾ ਦੀ ਆਮ ਗੱਲਾਂ ਕਰਦੇ ਤੇ ਵੀ ਹਾਂ ਭਾਈ ਇੰਨਾ ਖਰਚਾ ਹੋ ਗਿਆ।
ਅੱਛਾ,
ਆਪ ਕਹਿੰਦੀ ਮੈਨੂੰ ਕਹਿੰਦੇ ਭਾਈ, ਮੈਂ ਤਾਂ ਕਹਿੰਦੀ ਜਾਨੀ ਆ। ਲੈ ਦੱਸ,
ਫਿਰ ਤੁਸੀਂ ਨੇ ਰੋਕੀ ਨਹੀਂ ਹੈਗੀ?
ਮੈਂ ਤਾਂ ਬਥੇਰਾ ਕਿਹਾ, ਮੈਂ ਤੈਨੂੰ ਮੈਂ ਛੱਡਿਆ ਨਾ, ਉਹ ਤਾਂ ਇੱਕ ਨਹੀਂ ਹੋਣੀ ਮੇਰੇ ਤਾਂ ਉਹਨੇ।
ਐਂ ਥੋੜੀ ਕਰਦੇ ਹੁੰਦੇ ਨੇ। ਹੁਣ ਐ ਚੰਗੀ ਲੱਗਦੀ ਆ? ਐ ਬਾਗੀ ਉਹ ਰੁੱਸ ਕੇ ਭਲਾ? ਸੋਨੇ ਜ਼ਰੂਰ ਕੁਛ ਕਿਹਾ ਹੋਣਾ।
ਮੈਂ ਤਾਂ ਐਂ ਕਿਹਾ ਤੇ ਮੈਂ ਭਾਈ ਇੰਨਾ ਖਰਚਾ ਕਰਾਇਆ ਕਿ ਤਾਂ ਮੈਂ ਉਰੇ ਕਿਹੜਾ ਵਿਆਹ ਦੱਸ ਕੋਈ ਆਈਂ ਤਾਂ ਭਾਈ ਬਿਮਾਰ ਬੰਦੇ ਨੂੰ ਸਾਹਮਣਾ ਦੱਸ।
ਉਹ ਤਾਂ ਹੈਗਾ, ਚੱਲ ਉਹ ਤਾਂ ਹੁਣ ਉਹਨਾਂ ਨੇ ਸੋਚਣਾ ਤੀ, ਹੁਣ ਗਾਹਾਂ ਕੀ ਕਹਿਣਗੇ ਵੀ ਐ ਰੁੱਸ ਕੇ ਆ ਗਈ ਇਹ। ਤੁਸੀਂ ਐਂ ਕਰੋ, ਜਾਓ ਮੋਟਰਸਾਈਕਲ ਲੈ ਕੇ ਜਾਓ।
ਮੈਂ ਭੱਜ ਕੇ ਛੱਡ ਕੇ ਨਾ ਭੱਜ ਕੇ ਜਾ ਹੋਰ।
ਆਹੋ ਦੇਖੋ ਅੱਡੇ ਤੇ ਇਹ ਹੋਣੀ, ਹਾਲੇ ਕਿਹੜਾ ਬੱਸ ਆਈ ਹੋਣੀ ਕੋਈ। ਲੈ ਦੱਸ ਕੀ ਕਰੂਗਾ ਅਗਲਾ ਇਹ ਜਿਹੇ ਰਿਸ਼ਤੇਦਾਰਾਂ ਦਾ ਵੀ। ਵੀ ਤੂੰ ਐਂ ਤਾਂ ਦੇਖ ਲੈ ਵੀ ਤੇਰੀ ਭੂਆ ਬਿਮਾਰ ਹੋ ਰਹੀ ਆ, ਭੂਆ ਦਾ ਨਹੀਂ ਹੈਗਾ, ਬਸ ਆਪਦੀ ਲੁੱਟ ਖਸੁੱਟ ਦਾ ਹੁੰਦਾ ਵੀ ਲੁੱਟ ਕੇ ਲੈ ਜਾਈਏ। ਵੀ ਭੈਣ ਭਾਈ ਦਾ ਸਹਾਰਾ ਕੀ ਹੁੰਦਾ? ਦੁੱਖ ਤਕਲੀਫ 'ਚ ਉਹਦੇ ਨਾਲ ਖੜੋ, ਅੱਧਾ ਦੁੱਖ ਵੰਡਿਆ ਜਾਂਦਾ ਭੈਣ ਭਾਈ ਦਾ ਜਦੋਂ ਤਕਲੀਫ ਹੁੰਦੀ ਆ। ਇਹ ਨਹੀਂ ਹੁੰਦਾ ਹੈਗਾ ਵੀ ਤਕਲੀਫ ਦਾ ਬਹਾਨਾ ਲਾ ਕੇ ਰਿਸ਼ਤੇਦਾਰ ਨੂੰ ਮਿਲਣ ਦੇ ਆਪਾਂ ਹੜਦੂ ਲਾ ਕੇ ਕੱਪੜੇ ਲੀੜੇ ਇੰਨਾ ਕੁ ਵੀ ਚੱਲ ਲੈ ਲਿਆ ਠੀਕ ਆ। ਉਹ ਕਿਹੜਾ ਅਸੀਂ ਦਬਾਉਂਦੇ ਨਹੀਂ ਹੈਗੇ, ਜਦੋਂ ਆਉਂਦੀ ਆ ਹਮੇਸ਼ਾ ਦਬਾਉਂਦੇ ਆ। ਐਂ ਨਹੀਂ ਸੋਚਦੀਆਂ ਹੈਗੀਆਂ। ਐਦੂ ਤਾਂ ਚੰਗਾ ਵੀ ਅਗਲਾ ਆਪੇ ਸਾਂਭ ਲੇ, ਵੀ ਕੀ ਫਾਇਦਾ ਫਿਰ ਰਿਸ਼ਤੇਦਾਰ ਆਏ ਦਾ। ਹੁਣ ਇੱਥੇ ਹੋਰ ਜ਼ਿਆਦਾ ਕਲੇਸ਼ ਵੱਧ ਗਿਆ, ਨਾਲੇ ਮੰਮੀ ਦਾ ਮਨ ਦੁਖੀ ਹੋਊਗਾ, ਉਹ ਹੋਰ ਜ਼ਿਆਦਾ ਬਿਮਾਰ ਹੋਊਗੀ, ਨਾਲੇ ਗਾਹਾਂ ਉਹ ਉੱਥੇ ਹੀ ਦੱਸ ਕੀ ਕਰੇ ਅਗਲਾ। ਚੱਲ ਦੇਖੀ ਜਾਊਗੀ। ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ I hope ਤੁਹਾਨੂੰ ਸਾਡੀ ਅੱਜ ਦੀ ਜਿਹੜੀ ਵੀਡੀਓ ਆ ਵਧੀਆ ਲੱਗੀ ਹੋਊਗੀ ਹਨਾ।
ਪਸੰਦ ਆਈ ਹੋਗੀ।
ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਹਨਾ।
ਸਬਸਕ੍ਰਾਈਬ ਕਰੋ। ਹਾਂਜੀ, ਆਪਾਂ ਨੇ ਜੀ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਕੋਈ ਨਾ ਕੋਈ ਮੈਸੇਜ ਦਿੰਦੇ ਹਾਂ, ਹੈ ਨਾ। ਐਵੇਂ ਨਹੀਂ ਹੈਗੀ ਵੀ ਇੱਕ ਆਪਾਂ ਨੇ ਬਸ ਵੀਡੀਓ ਬਣਾ ਕੇ ਪਾਤੀ।
ਹੂੰ
ਅਤੇ ਜਿਹੜੀ ਆਪਾਂ ਨੇ ਇਹ ਅੱਜ ਵੀਡੀਓ ਬਣਾਈ ਹੈ, ਇਹਦੇ ਵਿੱਚ ਵੀ ਆਪਾਂ ਨੇ ਆਪਣਾ ਮਕਸਦ ਇਹ ਨਹੀਂ ਹੈਗਾ ਵੀ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈਏ ਆਪਾਂ। ਬਸ ਅਸੀਂ ਨੇ ਇੱਕ ਸੁਨੇਹਾ ਦਿੱਤਾ ਵੀ ਕਈ ਵਾਰ ਆਪਣੇ ਕੁਛ ਰਿਸ਼ਤੇਦਾਰ ਸਾਕ ਸੰਬੰਧੀ ਚੱਲ ਇਸ ਤਰ੍ਹਾਂ ਦੇ ਹੁੰਦੇ ਨੇ, ਹੈ ਨਾ, ਪਰ ਸਾਰੇ ਤਾਂ ਨਹੀਂ ਹੁੰਦੇ, ਕੋਈ 1-2% ਵੀ ਆਪਣਾ ਜਿਹੜੇ ਕੰਮ ਆਉਂਦੇ ਨੇ ਉਹ ਭੁੱਲ ਕੇ ਵੀ ਲਾਲਚ ਕਰਨ ਲੱਗ ਜਾਂਦੇ ਨੇ।
ਹੂੰ
ਵੀ ਇਹ ਚੀਜ਼ ਗਲਤ ਆ, ਵੀ ਆਪਾਂ ਜਿਹੜੇ ਕੰਮ ਵਾਸਤੇ ਆਏ ਹਾਂ ਆਪਾਂ ਨੂੰ ਉਹੀ ਕਰਨਾ ਚਾਹੀਦਾ, ਵੀ ਆਪਾਂ ਦੇਖਭਾਲ ਕਰਨ ਆਏ ਹਾਂ ਉਰੇ ਕਿਸੇ ਦੇ ਘਰ ਵੀ ਮਰੀਜ਼ ਆ, ਤਾਂ ਆਪਾਂ ਉਹੀ ਕੰਮ ਕਰੀਏ, ਨਾ ਕਿ ਆਪਾਂ ਆਪਣੇ ਸ਼ੌਂਕ ਪੂਰੇ ਕੱਪੜਾ ਲੀੜਾ ਹੋਰ ਸਮਾਨ ਆਪਾਂ, ਹੈ ਨਾ, ਹਾਂ ਵੀ ਇਹ ਚੀਜ਼ਾਂ ਦਾ ਉਹ ਕਰੀਏ, ਆਪਾਂ ਪਰਿਵਾਰ ਦੇ ਸਾਥ ਦੇਈਏ।
ਖਾਣਾ ਪੀਣਾ।
ਬਾਕੀ ਸਾਡੀ ਕਿਸੇ ਨਾਲ ਕੋਈ ਉਹ ਤਾਂ ਹੈ ਨਹੀਂ ਵੀ ਕਿਸੇ ਨੂੰ ਅਸੀਂ ਨੇ ਲਾ ਕੇ ਬਣਾਈ ਹੈ ਇਸ ਤਰ੍ਹਾਂ ਵੀਡੀਓ ਭਾਈ। ਤੇ ਸਾਡਾ ਤਾਂ ਇੱਕ ਮੇਨ ਮਕਸਦ ਇਹੀ ਆ ਵੀ ਆਪਾਂ ਨੇ ਇਹਦੇ ਵਿੱਚ ਇੱਕ ਸੁਨੇਹਾ ਦਿੱਤਾ।
ਹਾਂਜੀ।
ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। Thank you ਜੀ।
ਕਮੈਂਟ ਭਾਈ ਜ਼ਰੂਰ ਕਰ ਦਿਓ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ।